ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ DisccoverPlus ਤੁਹਾਡਾ ਸਵਾਗਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਲੈ ਕੇ ਆਏ ਹਾਂ ਸੱਚ ਦਿਖਾਵਾਂਗੇ ਸੱਚ ਤੇ ਸੱਚ ਦੇ ਤੱਥ ਤੁਹਾਡੇ ਸਾਹਮਣੇ ਲੈ ਕੇ ਆਏਗਾ DisccoverPlus। ਅੱਜ ਗੱਲ ਕਰਦੇ ਹਾਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਹਾਲਾਤ ਕਿਸ ਤਰ੍ਹਾਂ ਹੋਣਗੇ ਤੇ ਕਿਹੜੀ ਪਾਰਟੀ ਸਰਕਾਰ ਬਣਾਵੇਗੀ। ਹਾਲਾਂਕਿ ਹਜੇ ਟਾਈਮ ਕਾਫੀ ਪਿਆ ਹੈ ਤੇ ਦੂਸਰਾ ਹਜੇ ਪਾਰਟੀਆਂ ਵੀ ਆਪਦੇ ਆਪ ਵਿੱਚ ਕਲੀਅਰ ਵੀ ਨਹੀਂ ਹੈ ਵੀ ਕੌਣ ਪਾਰਟੀ ਦਾ ਕਿਹੜਾ ਲੀਡਰ ਅੱਗੇ ਆਵੇਗਾ, ਤੇ ਥੋੜਾ ਜਿਹਾ ਭੰਬਲ ਭੂਸੇ ਵਿੱਚ ਸਾਰਾ ਹੀ ਜੋ ਪਾਰਟੀਆਂ ਦਾ ਸਿਸਟਮ ਪਿਆ ਹੈ। ਦੂਸਰੇ ਪਾਸੇ ਜੋ ਕਰੋਨਾ ਦੀ ਮਾਰ ਹੈ ਉਸ ਦੇ ਨਾਲ ਵਰਕਰ ਵੀ ਥੋੜੇ ਘਬਰਾਏ ਹੋਏ ਨੇ ਤੇ ਜਿੰਨੀ ਅੱਗੇ ਹਬੜਾ ਦਬੜੀ ਜਾਂ ਹੁੰਦੀ ਸੀ ਜਾਂ ਰੈਲੀਆਂ ਮੁਜ਼ਾਹਰੇ ਹੁੰਦੇ ਸੀ ਉਸ ਹਿਸਾਬ ਨਾਲ ਕੋਈ ਹਜੇ ਐਕਟੀਵਿਟੀ ਨਹੀਂ ਹੈ। ਪਰ ਫਿਰ ਵੀ ਪਾਰਟੀਆਂ ਸਾਰੀਆਂ ਸੇਫਟੀ ਪ੍ਰੋਸੀਜਰ ਨੂੰ ਛਿੱਕੇ ਟੰਗਦੀਆਂ ਹੋਈਆਂ ਆਪਦੇ ਵਰਕਰਾਂ ਨੂੰ ਅੱਗੇ ਲਾ ਕੇ ਕੁਛ ਨਾ ਕੁਛ ਐਕਟੀਵਿਟੀ ਧਰਨੇ ਮੁਜ਼ਾਹਰੇ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਤਾਂ ਕਿ ਕਿਸੇ ਤਰ੍ਹਾਂ ਵੋਟਰਾਂ ਨੂੰ ਆਪਦੇ ਨਾਲ ਜੋੜਿਆ ਜਾਵੇ। ਅੱਜ ਗੱਲ ਕਰਦੇ ਹਾਂ ਪੰਜਾਬ ਵਿੱਚ ਇਸ ਵੇਲੇ ਹੋ ਸਕਦਾ ਕੋਈ ਚੌਥੀ ਧਿਰ ਵੀ ਬਣ ਜਾਵੇ, ਇੱਕ ਸਾਲ ਬਾਕੀ ਹੈ। ਇਸ ਵੇਲੇ ਤਿੰਨ ਪਾਰਟੀਆਂ ਨੇ, ਅਕਾਲੀ ਦਲ ਜੋ ਪਹਿਲਾਂ ਸਰਕਾਰ ਵਿੱਚ ਸੀ, ਕਾਂਗਰਸ ਜੋ ਮੌਜੂਦਾ ਸਰਕਾਰ ਹੈ ਤੇ ਆਮ ਆਦਮੀ ਪਾਰਟੀ ਜੋ ਪਿਛਲੀ ਵਾਰੀ ਸਰਕਾਰ ਬਣਾਉਂਦੇ ਬਣਾਉਂਦੇ ਰਹਿ ਗਈ ਸੀ। ਹੁਣ ਦੇਖਦੇ ਹਾਂ ਸਭ ਆਪਾਂ ਦੋਸਤਾਂ ਦੇ ਵਿਚਾਰ ਲੈਂਦੇ ਹਾਂ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਦੇ ਹਾਂ ਵੀ ਕੀ ਲੱਗਦਾ ਤੁਹਾਨੂੰ ਸਿਨੈਰੀਓ ਦੋ ਹਜ਼ਾਰ ਬਾਈ ਚ ਕਿਸ ਤਰ੍ਹਾਂ ਦਾ ਹੋਵੇਗਾ। ਘੁੰਮਣ ਸਾਹਿਬ, ਤੁਸੀਂ ਦੱਸੋ ਕੀ ਕਹਿਣਾ ਚਾਹੋਗੇ ਇਹਦੇ ਤੇ?
ਹਾਂਜੀ, ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ ਸਾਰੇ ਸਰੋਤਿਆਂ ਨੂੰ ਤੇ ਸਾਰੇ ਸਾਥੀਆਂ ਨੂੰ। ਇਸ ਵਾਰ ਸਰਕਾਰ ਮੰਨ ਲਓ ਕਿ ਇਸ ਵਾਰ ਕਾਂਗਰਸ ਦੀ ਸਰਕਾਰ ਹੈਗੀ ਆ। ਕਾਂਗਰਸ ਦੀ ਸਰਕਾਰ ਨੇ ਲੋਕਾਂ ਦੇ ਵਿੱਚ ਜੋ ਜੋ ਉਹਨੇ ਵਾਅਦੇ ਕੀਤੇ ਸੀ ਉਹ ਕਿਸੇ ਵਾਅਦੇ ਤੇ ਖਰੀ ਨਹੀਂ ਉਤਰੀ ਤੇ ਨਾ ਹੀ ਉਹਨੇ ਕੋਸ਼ਿਸ਼ ਕੀਤੀ ਆ ਕਿ ਮੈਂ ਖਰੀ ਉਤਰਾਂ। ਜੇ ਮੋਬਾਈਲ ਫੋਨਾਂ ਵਾਲਾ ਵੀ ਲਾ ਲਓ ਕਿ ਉਹਨਾਂ ਨੇ ਕੁਝ ਕੁ ਬੱਚਿਆਂ ਨੂੰ ਜਿਹੜੇ ਪਲੱਸ ਟੂ ਵਾਲੇ ਆ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਉਹਨਾਂ ਨੇ ਫੋਨ ਵੰਡ ਤੇ, ਚਲੋ ਹੋਰ ਬੜੇ ਮੁੱਦੇ ਆ, ਸੌਹਾਂ ਖਾਧੀਆਂ ਗਈਆਂ। ਤੇ ਉਸ ਤੋਂ ਬਾਅਦ ਅਗਲੀ ਪਾਰਟੀ ਹੈਗੀ ਹੈ ਜੀ ਅਕਾਲੀ ਦਲ
ਦਲਜੀਤ, ਮੈਨੂੰ ਪਾਣੀ ਦੇ ਦੇ।
ਵੀ ਦੋ ਜਾਂ ਤਿੰਨ ਧੜੇ ਬਣ ਚੁੱਕੇ ਆ ਤੇ ਜਿਹਦੇ ਵਿੱਚ ਪੁਰਾਣੇ ਅਕਾਲੀ ਦਲ ਨੂੰ ਕੱਢ ਕੇ ਕਹਿ ਲਓ ਵੀ ਹੋਰ ਦੋ ਅਕਾਲੀ ਦਲ ਹੋਰ ਆ ਗਏ ਆ। ਤੇ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਸੀਗੀ ਉਹਦੇ ਵਿੱਚੋਂ ਚੰਗੇ ਚੰਗੇ ਲੀਡਰ ਜਿਹੜੇ ਉਹਨਾਂ ਦਾ ਖਹਿੜਾ ਛੱਡ ਗਏ ਤੇ ਕੁਝ ਕੁ ਰਹਿ ਗਏ ਆ, ਤੇ ਫਿਰ ਵੀ ਕੁਝ ਕੁ ਇਹਨਾਂ ਨਾਲ ਕੋਈ ਗੱਲ ਨਹੀਂ ਬਣਨੀ। ਲੋਕ ਚਾਹੁੰਦੇ ਆ ਇਸ ਵਾਰ ਵੀ ਤੀਜਾ ਬਦਲ ਆਵੇ। ਇਸ ਵਾਰ ਨਾ ਝੂਠੀਆਂ ਸੌਹਾਂ ਚੱਲਣੀਆਂ ਨੇ, ਇਸ ਵਾਰ ਲੋਕ ਪੜ੍ਹੇ ਲਿਖੇ ਆ, ਇਸ ਵਾਰ ਲੋਕਾਂ ਨੂੰ ਇੰਟਰਸਟ ਆ, ਇਸ ਵਾਰ ਬੱਚੇ ਵੀ ਤਕਰੀਬਨ ਹੁਣ ਸਰਕਾਰਾਂ ਦੀਆਂ ਗੱਲਾਂ ਜਦੋਂ ਕਿ ਮਾਰਾਂ ਪੈਂਦੀਆਂ ਸਰਕਾਰਾਂ ਦੀਆਂ ਤੇ ਘਰਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ, ਤੇ ਇਸ ਵਾਰ ਤਾਂ ਸਿਰਫ ਸਰਕਾਰ ਉਹ ਬੰਦਾ ਬਣਾ ਸਕਦਾ ਵਾ ਜਿਹੜਾ ਮੁੱਦਿਆਂ ਦੀ ਗੱਲ ਕਰੂਗਾ। ਮੁੱਦਿਆਂ ਦੀ ਗੱਲ ਮਤਲਬ ਕਿ ਇੱਕ ਤਾਂ ਜਮਾਂ ਹੀ ਮਿਲਾਵਟਖੋਰੀ ਖਤਮ ਕੀਤੀ ਜਾਵੇ, ਜਿਵੇਂ ਸਾਡੇ ਖਾਣ ਪੀਣ ਦੇ ਵਿੱਚ ਸਮਾਨ ਦੇ ਵਿੱਚ ਹੁੰਦੀ ਆ, ਉਹ ਬੰਦੇ ਜਦੇ ਛੁੱਟ ਜਾਂਦੇ ਆ। ਤੇ ਬੱਚਿਆਂ ਨੂੰ ਖੇਡਾਂ ਵੱਲ ਉਤਸ਼ਾਹਤ ਕੀਤਾ ਜਾਵੇ। ਅਮਰੀਕਾ, ਕੈਨੇਡਾ, ਹੋਰ ਯੂਰਪ ਦੀਆਂ ਕੰਟਰੀਆਂ ਨੇ ਜਿਹੜੀਆਂ, ਉਹਦੇ ਵਿੱਚ ਖੇਡਾਂ ਹੁੰਦੀਆਂ ਨੇ, ਉੱਥੇ ਬੱਚੇ ਕਹਿ ਲਓ ਵੀ ਸੱਟ ਵੱਜਣ ਕਾਰਨ ਕਰਕੇ ਵੀ ਬੱਚੇ ਉੱਥੇ ਅਪਾਹਜ ਨਹੀਂ ਹੁੰਦੇ, ਜਾਂ ਉਹਨਾਂ ਦੀਆਂ ਲੱਤਾਂ ਦੇ ਵਿੱਚ ਰੋਡਾਂ ਨਹੀਂ ਪੈਂਦੀਆਂ, ਜਾਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ।
ਇੱਥੇ ਕਾਗਜ਼ ਪਿਆ ਸੀ, ਪਤਾ ਨਹੀਂ ਕਿੱਧਰ ਉੱਡ ਗਿਆ।
ਤੇ ਇਸੇ ਆਪਣੇ ਤਾਂ ਇੱਥੇ ਜੇ ਮੰਨ ਲਓ ਕਿ ਬੱਚਾ ਕੋਈ ਖੇਡ ਦੀ, ਮੰਨ ਲਓ ਕੋਈ ਏਦਾਂ ਦੀ ਕੋਈ ਖੇਡ ਵੀ ਤਿਆਰ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ
ਹਾਂ, ਬਿਲਕੁਲ ਦਰੁਸਤ ਗੱਲ ਹੈ। ਚਲੋ ਆਪਾਂ ਉਸ ਤੇ ਵਿਚਾਰ ਕਰਾਂਗੇ, ਬਾਕੀ ਇੱਕ ਵਾਰੀ ਸਭ ਦੇ ਵਿਚਾਰ ਲੈ ਲਈਏ।
ਜਦੋਂ ਹਾਲਾਂਕਿ ਮਾਲੀ ਹਾਲਾਤ ਖਰਾਬ ਹੋਊ, ਹਾਂਜੀ, ਫਿਰ ਮਾਲੀ ਹਾਲਾਤ ਖਰਾਬ ਹੋਊ। ਇਸੇ ਤਰ੍ਹਾਂ ਡਾਕਟਰੀ ਇਲਾਜ ਦੇ ਵਿੱਚ ਵੀ ਭ੍ਰਿਸ਼ਟਾਚਾਰੀ ਖਤਮ ਹੋਵੇ ਤੇ ਲੋਕਾਂ ਵਿੱਚ ਜਾਣੀ ਕਿ ਜਿਹੜੇ ਮੈਨੂਫੈਕਚਰ ਹੋਵੇ ਵਧੀਆ ਬਣਾਉਣ ਤੇ ਚੀਜ਼ਾਂ ਤੇ ਲੰਮੀ ਉਮਰ ਚੱਲਣ ਤੇ ਰੇਟ ਘੱਟ ਹੋਣ। ਇਸੇ ਤਰੀਕੇ ਸਰਕਾਰਾਂ ਨੂੰ ਪਾਲਿਸੀਆਂ ਬਣਾਉਣੀਆਂ ਪੈਣੀਆਂ ਨੇ, ਤੇ ਜਿਹੜਾ ਇਸ ਪਾਲਿਸੀ ਦਾ ਵਾਅਦਾ ਕਰੂ ਤੇ ਖਰਾ ਉਤਰੂ, ਉਹੀ ਇਸ ਵਾਰ ਸਰਕਾਰ ਚ ਅੱਗੇ ਆ ਸਕਦਾ।
ਆ ਬਿਲਕੁਲ ਦਰੁਸਤ ਗੱਲ ਕਹੀ ਘੁੰਮਣ ਸਾਹਿਬ ਤੁਸੀਂ। ਇੱਕ ਤਾਂ ਵਾਅਦੇ ਨੇ, ਹਰ ਪਾਰਟੀ ਵਾਅਦੇ ਕਰਦੀ ਹੈ, ਕਾਂਗਰਸ ਨੇ ਵੀ ਕੀਤੇ, ਅਕਾਲੀਆਂ ਨੇ ਵੀ ਕੀਤੇ, ਆਮ ਆਦਮੀ ਪਾਰਟੀ ਨੇ ਵੀ ਕੀਤੇ, ਤੇ ਵਾਅਦੇ ਕਰਕੇ ਬਾਅਦ ਚ ਨਿਭਾਉਣੇ ਮੁਸ਼ਕਲ ਹੋ ਜਾਂਦੇ ਨੇ, ਕਿਉਂਕਿ ਵਾਅਦੇ ਇੰਨੇ ਕਰ ਲਏ ਜਾਂਦੇ ਨੇ ਤੇ ਖਜ਼ਾਨੇ ਦੀ ਹਾਲਤ ਪਤਾ ਨਹੀਂ ਹੁੰਦੀ ਹੈ, ਤੇ ਫਿਰ ਉਹ ਵਾਅਦੇ ਵਾਅਦੇ ਹੀ ਰਹਿ ਜਾਂਦੇ। ਜਿਵੇਂ ਮੋਬਾਈਲ ਫੋਨ ਦਾ ਸੀ। ਪਰ ਕੀ ਸਾਡੇ ਲੋਕਾਂ ਨੂੰ ਵੋਟ ਸਿਰਫ ਉਸੇ ਨੂੰ ਪਾਉਣੀ ਚਾਹੀਦੀ ਹੈ ਜਿਹੜਾ ਫ੍ਰੀ ਦੀਆਂ ਚੀਜ਼ਾਂ ਵੰਡੇ ਜਾਂ ਫ੍ਰੀ ਦੀਆਂ ਚੀਜ਼ਾਂ ਪ੍ਰੋਮਿਸ ਕਰੇ ਤੇ ਰੋਜ਼ਗਾਰ ਤੇ ਹੈਲਥ ਕੇਅਰ ਤੇ ਉਹਨਾਂ ਚੀਜ਼ਾਂ ਤੇ ਗੱਲ ਨਾ ਕਰੇ ਤੇ ਸਿਰਫ ਤੁਹਾਨੂੰ ਵੋਟਾਂ ਵੇਲੇ ਫ੍ਰੀ ਚੀਜ਼ਾਂ ਦੇਵੇ? ਤੁਹਾਡੇ ਵਿਚਾਰ ਜਾਣਨਾ ਚਾਹੂੰਗਾ ਗਾੜੂ ਸਾਹਿਬ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਢਿੱਲੋਂ ਸਾਹਿਬ ਸਤਿ ਸ੍ਰੀ ਅਕਾਲ। ਮੈਂ ਮੇਰੇ ਵੱਲੋਂ ਸਰੋਤਿਆਂ ਨੂੰ, ਪੂਰੇ ਪੰਜਾਬੀਆਂ ਨੂੰ, ਵਿਸ਼ੇ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਤੁਹਾਂ ਅੱਜ ਬਹੁਤ ਵਧੀਆ ਵਿਸ਼ਾ ਲੈ ਕੇ ਮਤਲਬ ਆਏ ਆ। ਮੈਂ ਜਿਹੜੀ ਗੱਲ ਦਾ ਮੈਂ ਮਹਿਸੂਸ ਕਰਦਾ ਵੀ ਜਿਹੜੀ ਦੋ ਹਜ਼ਾਰ ਬਾਈ ਦੀ ਚੋਣ ਆ ਪੰਜਾਬ ਦੇ ਅੰਦਰ, ਉਹ ਲੱਗਦਾ ਨਹੀਂ ਮੈਨੂੰ ਵੀ ਕੋਈ ਪਾਰਟੀ ਬਹੁਮਤ ਲੈ ਕੇ ਜਾਊਗੀ। ਉਹਦੇ ਕੁਝ ਕਾਰਨ ਨੇ ਵੀ ਅਕਾਲੀ ਦਲ ਦਾ ਜਿਹੜਾ ਹੈ ਪਹਿਲਾਂ ਹੀ ਜਿਹੜਾ ਇੱਕ ਤਰ੍ਹਾਂ ਦਾ ਸਫਾਇਆ ਹੋ ਚੁੱਕਾ ਮਤਲਬ ਪਿਛਲੀਆਂ ਚੋਣਾਂ ਦੇ ਵਿੱਚ। ਹੁਣ ਜਿਹੜਾ ਉਹਨਾਂ ਨੇ ਤਿੰਨ ਆਰਡੀ ਆਰਡੀਨੈਂਸ ਜਿਹੜੇ ਆਏ ਨੇ, ਉਹਨਾਂ ਦਾ ਇਹ ਅੰਦਰ ਖਾਤੇ ਚੋਰ ਮੋਰੀ ਰਾਹੀਂ ਉਹ ਕਰ ਰਹੇ ਆ, ਸਮਰਥਨ ਕਰ ਰਹੇ ਆ ਸਰਕਾਰ ਦਾ, ਤੇ ਕਿਸਾਨਾਂ ਦੇ ਵਿਰੁੱਧ ਜਿਹੜਾ ਨਾ ਉਹ ਕਦੀ ਡਰਾਮਾ ਕਰਦੇ ਆ, ਕਦੀ ਉਹ ਪਾਰਲੀਮੈਂਟ 'ਚ ਕੁਛ ਕਹਿੰਦੇ ਆ, ਉਹਨਾਂ ਨੂੰ ਯੈਸ ਕਹਿ ਦਿੰਦੇ ਆ, ਇੱਥੇ ਆ ਕੇ ਕਹਿੰਦੇ ਅਸੀਂ ਵਿਰੋਧ ਕਰਦੇ ਆ। ਉਹਨਾਂ ਦੀ ਹਾਲਤ ਬੜੀ ਮਾੜੀ ਆ। ਤੇ ਦੂਜਾ ਕਾਂਗਰਸ ਨੇ ਜਿਹੜੇ ਝੂਠੇ ਵਾਅਦੇ ਕੀਤੇ ਸੀ ਗੁਟਕਾ ਸਾਹਿਬ ਲੈ ਕੇ, ਲੋਕ ਪੰਜਾਬ ਦੇ ਆਪਣੇ ਜਿਹੜੇ ਪੰਜਾਬੀ ਲੋਕ ਨੇ ਸਮਝਣ ਲੱਗ ਪਏ ਨੇ ਵੈਸੇ ਤਾਂ ਇਹ ਆ ਵੀ ਬਹੁਤ ਸਾਰੇ ਲੋਕ ਮੌਕੇ ਤੇ ਆ ਕੇ ਭੁੱਲ ਭੁੱਲ ਜਾਂਦੇ ਨੇ। ਇਹ ਸਾਡੀ ਜਿਹੜੀ ਮਾੜੀ ਜਿਹੜੀ ਹੈਗੀ ਆ ਸੋਚ ਆ ਜਾਂ ਘਾਟ ਆ ਸਾਡੇ ਪੰਜਾਬੀਆਂ 'ਚ। ਤੇ ਇਹ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੀ ਜੋ ਕੀਤਾ ਤੁਹਾਡੇ ਸਾਹਮਣੇ ਆ, ਕਾਂਗਰਸ ਦਾ ਜਿਹੜਾ ਜਿੰਨੇ ਝੂਠੇ ਵਾਅਦੇ ਕੀਤੇ ਸੀਗੇ ਸਾਰੇ, ਕੋਈ ਵੀ ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਉਹਨਾਂ ਨੇ। ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਥੋੜੇ ਬਹੁਤ ਮੋਬਾਈਲ ਮੋਬਾਈਲਾਂ ਨਾਲ ਰੁਜ਼ਗਾਰ ਥੋੜੀ ਮਿਲ ਜਾਂਦਾ ਹੈ। ਇਸ ਕਰਕੇ ਮੈਂ ਸਮਝਦਾ ਵੀ ਕਾਂਗਰਸ ਦਾ ਵੀ ਸਫਾਇਆ ਹੋਣ ਵਾਲਾ, ਆਮ ਆਦਮੀ ਪਾਰਟੀ ਜੇ ਥੋੜੀਆਂ ਬਹੁਤ ਸੀਟਾਂ ਲੈ ਜਾਊਗੀ, ਮਤਲਬ ਕੁਝ ਕਹਿ ਨਹੀਂ ਸਕਦੇ ਆਪਾਂ, ਪਰ ਸਰਕਾਰ ਬਹੁਮਤ ਦੀ ਕਿਸੇ ਦੀ ਨਹੀਂ ਬਣਨ ਵਾਲੀ ਪੰਜਾਬ ਦੇ ਅੰਦਰ। ਮੇਰੀ ਜਿਹੜੀ ਮੇਰਾ ਵਿਚਾਰ ਆਪਣੇ
ਚਲੋ, ਤੁਹਾਡੇ ਨਾਲ ਬਿਲਕੁਲ ਸਹੀ ਹੈ।
ਤੇ
ਤੇ ਬਾਕੀ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੈ, ਤੇ ਮੈਨੂੰ ਲੱਗਦਾ ਵੀ ਅਕਾਲੀ ਦਲ ਦੀ ਹਾਲਤ ਜਿੰਨੀ ਦੋ ਹਜ਼ਾਰ ਸਤਾਰਾਂ ਚ ਪਤਲੀ ਸੀ ਉਸ ਤੋਂ ਜ਼ਿਆਦਾ ਪਤਲੀ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਉਸ ਵੇਲੇ ਅਕਾਲੀ ਦਲ ਬਹੁਤ ਹੀ ਡਿਫੈਂਸਿਵ ਸੀ ਤੇ ਆਲਮੋਸਟ ਲੱਗਦਾ ਸੀ ਵੀ ਅਕਾਲੀ ਦਲ ਬਿਲਕੁਲ ਸਫਾਇਆ ਹੋ ਜਾਏਗਾ, ਪਰ ਉਸ ਦੇ ਬਾਵਜੂਦ ਵੀ ਉਹ ਅਠਾਰਾਂ ਸੀਟਾਂ ਲੈਣ ਵਿੱਚ ਕਾਮਯਾਬ ਹੋ ਗਏ।
ਹਾਂਜੀ
ਤੇ ਇਸ ਵੇਲੇ ਸ਼ਾਇਦ ਅਕਾਲੀ ਦਲ 'ਚ ਅੰਦਰੂਨੀ ਫੁੱਟ ਤਾਂ ਹੈ, ਪਰ ਉਹ ਬਾਕੀ ਪਾਰਟੀਆਂ ਵਿੱਚ ਵੀ ਹੈ।
ਹਾਂਜੀ।
ਆਮ ਆਦਮੀ ਪਾਰਟੀ ਵੀ ਖਿੜੂ ਖਰੂ ਹੋਈ ਪਈ ਹੈ ਤੇ ਕਾਂਗਰਸ ਵਿੱਚ ਵੀ ਐਮਐਲਏ ਨਾਰਾਜ਼ ਨੇ। ਕੀ ਕਹਿਣਾ ਚਾਹੋਗੇ ਹਰਜੀਤ ਸਿੰਘ? ਤੁਸੀਂ ਬੜੇ ਜਗ੍ਹਾ ਘੁੰਮੇ ਹੋ, ਬਾਹਰ ਵਰਲਡ ਵੀ ਦੇਖਿਆ, ਮਰਚੈਂਟ ਨੇਵੀ 'ਚ ਰਹੇ ਹੋ, ਤੇ ਕਿਸ ਤਰ੍ਹਾਂ ਦੇ ਯਾਨੀ ਕੋਈ ਚੀਜ਼ਾਂ ਇੱਥੇ ਤਬਦੀਲੀਆਂ ਹੋਣੀਆਂ ਚਾਹੀਦੀਆਂ ਨੇ ਜਿਹਦੇ ਨਾਲ ਲੋਕਾਂ ਦਾ ਵਿਸ਼ਵਾਸ ਸਰਕਾਰਾਂ 'ਚ ਵਧੇ?
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ ਤੇ ਬਾਕੀ ਸਾਰੇ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਇਹੀ ਕਹਿਣਾ ਚਾਹੁੰਦਾ ਕਿ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਤਾਂ ਇਹਨਾਂ ਨੇ ਸਰਕਾਰ ਬਣਾਉਣੀ ਹੁੰਦੀ ਆ, ਉਦੋਂ ਤਾਂ ਜਨਤਾ ਦੀਆਂ ਵੋਟਾਂ ਦੇ ਨਾਲ ਇਹ ਸਰਕਾਰ ਬਣਾਉਂਦੇ ਆ। ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਆਪਣੀ ਸਰਕਾਰ ਬਣਾਉਂਦੀ ਆ ਜਾਂ ਐਮ ਐਲ ਏ ਜਾਂ ਐਮ ਪੀ ਬਣ ਜਾਂਦੇ ਆ, ਮੁੜ ਕੇ ਉਹੀ ਜਨਤਾ ਨੂੰ ਭੁੱਲ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਜਨਤਾ ਦੇ ਉੱਤੇ ਡਿਕਟੇਟਰਸ਼ਿਪ ਆਪਣੀ ਸ਼ੁਰੂ ਕਰ ਦਿੰਦੇ ਆ, ਆਪਣੇ ਆਰਡਰ ਲਾਉਣੇ ਸ਼ੁਰੂ ਕਰ ਦਿੰਦੇ ਆ, ਜਿਹੜਾ ਕਿ ਬਹੁਤ ਹੀ ਮੰਦਭਾਗਾ। ਹੁਣ ਜਿਸ ਹਿਸਾਬ ਨਾਲ ਅੱਜ ਦਾ ਸਿਨੈਰੀਓ ਆ, ਅਗਰ ਜਿਵੇਂ ਤੁਸੀਂ ਦੇਖੋ ਕਾਂਗਰਸ ਨੇ ਵੀ ਬਹੁਤ ਵੱਡੇ ਵੱਡੇ ਵਾਅਦੇ ਕਰ ਲਏ, ਵਾਅਦੇ ਕਰਕੇ ਸਰਕਾਰ 'ਚ ਆਈ। ਹੁਣ ਅੱਜ ਦੀ ਡੇਟ 'ਚ ਕੀ ਹੋ ਰਿਹਾ? ਕੁਝ ਨਹੀਂ, ਨਾ ਉਹ ਵਾਅਦੇ ਪੂਰੇ ਕੀਤੇ ਜਾ ਰਹੇ ਨੇ, ਲੋਕਾਂ ਨੂੰ ਨੌਕਰੀਆਂ ਜਾ ਰਹੀਆਂ ਨੇ, ਲੋਕਾਂ ਦੇ ਉੱਤੇ ਬੋਝ ਟੈਕਸ ਦਾ, ਬਿਜਲੀ ਬਿੱਲ ਵਧਾਏ ਜਾ ਰਹੇ ਨੇ। ਉਸ ਤੋਂ ਬਾਅਦ ਜੇ ਲੋਕ ਸੜਕਾਂ ਤੇ ਆਉਂਦੇ ਆ ਤਾਂ ਉਹਦੀ ਸੁਣਵਾਈ ਨਹੀਂ ਆ, ਕਿਉਂਕਿ ਕਹਿੰਦੇ ਤੁਸੀਂ ਇੱਕ ਸੌ ਚੁਤਾਲੀ ਧਾਰਾ ਦਾ ਉਲੰਘਣ ਕੀਤਾ, ਸਾਰਿਆਂ ਤੇ ਪਰਚੇ ਦਰਜ ਕਰ ਕਰਕੇ ਉਹਨਾਂ ਨੂੰ ਘਰੋਂ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮੇਰਾ ਮੰਨਣਾ ਇਹ ਆ ਕਿ ਜੇ ਸਰਕਾਰਾਂ ਜਦੋਂ ਜਿਹੜੇ ਆਉਂਦੀਆਂ ਨੇ, ਹੁਣ ਅੱਜ ਠੀਕ ਹੈ ਕਰੋਨਾ ਦਾ ਕਹਿਰ ਚੱਲ ਰਿਹਾ, ਮੈਂ ਕਹਿੰਦਾ ਸਾਰਿਆਂ ਨੂੰ ਸੇਫਟੀ ਵਰਤਣੀ ਚਾਹੀਦੀ ਹੈ, ਆਪਣੇ ਘਰਾਂ 'ਚ ਰਹਿਣਾ ਚਾਹੀਦਾ, ਘਰਾਂ ਤੋਂ ਘੱਟ ਬਾਹਰ ਨਿਕਲਣਾ ਚਾਹੀਦਾ, ਪਰ ਲੋਕ ਮਜਬੂਰੀ ਬਸ ਬਾਹਰ ਨਿਕਲਦੇ ਨੇ। ਉਹਨਾਂ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜੇ ਜਦੋਂ ਸਾਰੇ ਬੰਦੇ, ਸਾਰੀਆਂ ਪਾਰਟੀਆਂ, ਸਾਰੀਆਂ ਧਿਰਾਂ ਇਹ ਕੋਈ ਮੁੱਦੇ ਉਠਾਉਂਦੇ ਨੇ, ਘੱਟੋ ਘੱਟ ਉਹਨਾਂ ਦਾ ਕੋਈ ਹੱਲ ਜਾਂ ਉਹਨਾਂ ਦਾ ਉਹਦੇ ਬਾਰੇ ਕੋਈ ਆਪਣਾ ਪ੍ਰਤੀ ਪ੍ਰਤੀਕਰਮ ਤਾਂ ਜ਼ਰੂਰ ਦੇਣਾ ਚਾਹੀਦਾ, ਜਿਹੜਾ ਕਿ ਸਰਕਾਰ ਨਹੀਂ ਦਿੰਦੀ, ਬਹੁਤ ਹੀ ਮਾੜੀ ਗੱਲ ਹੈ। ਦੂਜੇ ਪਾਸੇ ਅਕਾਲੀਆਂ ਦਾ ਵੀ ਇਹ ਹਾਲ ਹੈ, ਉਹ ਵੀ ਜਨਤਾ ਨੂੰ ਬੇਵਕੂਫ ਹੀ ਬਣਾ ਰਹੇ ਨੇ। ਹੁਣ ਤੱਕ ਕਿਸਾਨਾਂ ਨੂੰ ਪਿੱਛੇ ਲਾਈ ਰੱਖਿਆ ਉਹਨਾਂ ਨੇ, ਉਹ ਇੱਕ ਚਿੱਠੀ ਲਿਖਾ ਕੇ, ਡੁਪਲੀਕੇਟ ਚਿੱਠੀ ਲਿਖਾ ਕੇ ਕਿਸਾਨਾਂ ਨੂੰ ਕਹਿੰਦੇ ਰਹੇ ਕਿ ਨਹੀਂ ਜੀ ਆਹ ਦੇਖੋ ਖੇਤੀ ਮੰਤਰੀ ਨੇ ਚਿੱਠੀ ਦੇਖਤੀ ਆ, ਉਹਨਾਂ ਨੇ ਕਿਹਾ ਵੀ ਤੁਹਾਡਾ ਕੋਈ ਨੁਕਸਾਨ ਨਹੀਂ ਹੋਊਗਾ, ਤੁਹਾਡੀ M S P as it is ਰਹੂਗੀ। ਲੇਕਿਨ ਬਾਅਦ ਦੇ ਵਿੱਚ ਜਦੋਂ ਕਿਸਾਨ ਨਹੀਂ ਮੰਨੇ, ਅੱਜ ਪਾਰਲੀਮੈਂਟ ਸੈਸ਼ਨ ਕੱਲ੍ਹ ਜਦੋਂ ਸ਼ੁਰੂ ਹੋ ਗਿਆ, ਕੱਲ੍ਹ ਉਹ ਪਾਰਲੀਮੈਂਟ ਸੈਸ਼ਨ ਦੇ ਵਿੱਚ ਜਦੋਂ ਬਿੱਲ ਪੇਸ਼ ਕੀਤਾ ਗਿਆ ਤਾਂ ਉਹ ਬਿਲਕੁਲ ਹੀ ਉਹਦੇ ਚੋਂ ਦੋਨੇ ਐਮ ਪੀ ਜਿਹੜੇ ਹੈਗੇ ਨੇ ਉਹਨੇ ਆਪਣਾ ਉਹ ਚੋਂ ਐਬਸੈਂਟ ਰਹੇ। ਤੇ ਹੁਣ ਅੱਜ ਦੀ ਤਰੀਕ 'ਚ ਉਹ ਫਿਰ ਕਹਿ ਰਹੇ ਨੇ ਅਸੀਂ ਇਹਦਾ ਵਿਰੋਧ ਕਰਾਂਗੇ। ਹੁਣ ਜੇ ਇਹ ਬਿਲਕੁਲ ਆਰਡੀਨੈਂਸ ਸਹੀ ਸੀ ਤਾਂ ਫਿਰ ਵਿਰੋਧ ਕਰਨ ਦਾ ਕਾਰਨ ਕੀ? ਇਹਦਾ ਮਤਲਬ ਇਹੀ ਹੈ ਕਿ ਵੀ ਲੋਕਾਂ ਨੂੰ ਬੇਵਕੂਫ ਬਣਾਇਆ ਜਾ। ਦੂਜੀ ਗੱਲ ਆਮ ਆਦਮੀ ਪਾਰਟੀ ਆ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਵੀ ਬਿਲਕੁਲ ਦੋ ਹਜ਼ਾਰ ਸਤਾਰਾਂ ਤੋਂ ਮੈਨੂੰ ਲੱਗਦਾ ਕੋਈ ਸਬਕ ਨਹੀਂ ਲਿਆ।
ਨਾ ਬਿਲਕੁਲ ਸਹੀ,
ਇਹਨਾਂ ਦਾ ਹਜੇ ਤੱਕ ਉਹ ਡਫਲੀ ਉਸ ਤਰ੍ਹਾਂ ਹੀ ਵੱਜੀ ਜਾਂਦੀ ਹੈ ਜਿਵੇਂ ਦੋ ਹਜ਼ਾਰ ਸਤਾਰਾਂ ਸੀ। ਤੇ ਉਦੋਂ ਤਾਂ ਲੋਕਾਂ ਨੇ ਫਿਰ ਵੀ ਕਰ ਕਰਾ ਕੇ ਆਪਣੇ ਲਹਿਰ ਲਿਆਉਣ ਦੇ ਚੱਕਰ ਦੇ ਵਿੱਚ ਵੋਟਾਂ ਪਾਤੀਆਂ। ਹੁਣ ਇਸ ਟਾਈਮ ਅਗਰ ਇਹੀ ਹਾਲਾਤ ਚੱਲਦਾ ਰਿਹਾ, ਜੇ ਇਹਨਾਂ ਨੇ ਕੋਈ ਚੀਜ਼ ਨਾ ਸੁਧਾਰੀ, ਤਾਂ ਮੈਨੂੰ ਨਹੀਂ ਲੱਗਦਾ ਕਿ ਜਿਹੜੀਆਂ ਇਹਨਾਂ ਨੇ ਆਪੋਜੀਸ਼ਨ ਦੇ ਵਿੱਚ ਆ ਕੇ ਹੁਣ ਵੀਹ ਸੀਟਾਂ ਲਈਆਂ ਸੀ, ਇਹਨਾਂ ਨੂੰ ਸ਼ਾਇਦ ਉਹ ਵੀ ਮਿਲ ਜਾਣ। ਤੇ ਇਹਦੇ ਵਿੱਚ ਬਿਲਕੁਲ ਸਹੀ ਹੈ ਜਾਂ ਹੋਰ ਆਪਣਾ ਚੰਗੇ ਜਿਹੜੇ ਲੀਡਰ ਪਹਿਲਾਂ, ਹਾਂਜੀ, ਤੇ ਜਿਹੜੇ ਲੀਡਰ ਪਹਿਲਾਂ ਛੱਡ ਗਏ ਸੀ।
ਬਿਲਕੁਲ ਸਹੀ ਹੈ ਤੁਹਾਡੀ ਗੱਲ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਮੈਂ ਸਹਿਮਤ ਹਾਂ ਵੀ ਹਾਂ, ਉਹ ਤੇ ਖੈਰ ਉਹਨਾਂ ਦੀ ਪਾਲਿਸੀ ਹੈ ਵੀ ਜਿਸ ਤਰ੍ਹਾਂ ਪਹਿਲਾਂ ਪਾਰਟੀ ਚੱਲ ਰਹੀ ਹੈ।
ਤੇ ਦੂਜਾ
ਆਪਾਂ ਇੱਕ ਗੱਲ ਹੋਰ ਕਰਾਂਗੇ ਵੀ ਇੱਕ ਲੀਡਰਸ਼ਿਪ ਦਾ ਕ੍ਰਾਈਸਿਸ ਤਿੰਨੇ ਹੀ ਪਾਰਟੀਆਂ ਵਿੱਚ ਚੱਲ ਰਿਹਾ ਹੈ, ਖਾਸ ਕਰ ਪੰਜਾਬ ਵਿੱਚ। ਪਹਿਲੀ ਗੱਲ ਅਕਾਲੀ ਦਲ ਦੀ, ਉੱਥੇ ਸੁਖਬੀਰ ਬਾਦਲ ਦੀ ਜੋ ਅਨਡਿਸਪਿਊਟਡ ਲੀਡਰਸ਼ਿਪ ਸੀ ਉਸ ਨੂੰ ਇੱਕ ਖੁੱਲ੍ਹਾ ਚੈਲੰਜ ਮਿਲ ਰਿਹਾ ਹੈ ਢੀਂਡਸਾ ਵੱਲੋਂ ਜਾਂ ਬਾਕੀਆਂ ਵੱਲੋਂ, ਤੇ ਬਹੁਤ ਸਾਰੇ ਲੋਕ ਉਹਨਾਂ ਨਾਲ ਟੁੱਟ ਰਹੇ ਨੇ। ਕਾਂਗਰਸ 'ਚ ਕੈਪਟਨ ਅਮਰਿੰਦਰ ਦਾ ਕਾਫੀ ਵਿਰੋਧ ਹੋ ਰਿਹਾ ਹੈ, ਪਰ ਕਿਉਂਕਿ ਕੈਪਟਨ ਅਮਰਿੰਦਰ ਦੇ ਜੋ ਸੋਨੀਆ ਗਾਂਧੀ ਨਾਲ ਤਾਲੁਕਾਤ ਨੇ ਬਹੁਤ ਅੱਛੇ ਨੇ, ਇਸ ਕਰਕੇ ਉਹਨਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਹਾਲਾਂਕਿ ਨਵਜੋਤ ਸਿੱਧੂ ਨੇ ਪੂਰੀ ਕੋਸ਼ਿਸ਼ ਕੀਤੀ ਹੈ ਦਿੱਲੀ ਜਾ ਜਾ ਕੇ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਨੂੰ ਮਿਲ ਕੇ, ਪਰ ਫਿਰ ਵੀ ਜੋ ਉਹਨਾਂ ਦੀ ਪੋਜੀਸ਼ਨ ਇਸ ਵੇਲੇ ਕਾਇਮ ਹੈ ਪਾਰਟੀ 'ਚ। ਤੀਸਰੇ ਪਾਸੇ ਜੋ ਆਮ ਆਦਮੀ ਪਾਰਟੀ ਹੈ, ਉੱਥੇ ਭਗਵੰਤ ਮਾਨ ਹਾਵੀ ਨੇ। ਇਹਨਾਂ ਪਾਰਟੀਆਂ ਦੀ ਪ੍ਰੋਬਲਮ ਇਹ ਹੈ ਕਿ ਜਿਸ ਤਰ੍ਹਾਂ ਕਾਂਗਰਸ ਦੀ ਨੈਸ਼ਨਲ ਲੈਵਲ ਤੇ ਪ੍ਰੋਬਲਮ ਹੈ ਕਿ ਰਾਹੁਲ ਗਾਂਧੀ ਨੂੰ ਉਹ ਕੱਢ ਨਹੀਂ ਸਕਦੇ ਤੇ ਰਾਹੁਲ ਗਾਂਧੀ ਨੂੰ ਲੈ ਕੇ ਅੱਗੇ ਨਹੀਂ ਵਧ ਸਕਦੇ, ਇਹੀ ਪ੍ਰੋਬਲਮ ਆਮ ਆਦਮੀ ਪਾਰਟੀ ਦੀ ਹੈ। ਭਗਵੰਤ ਮਾਨ ਨੂੰ ਉਹ ਕੱਢ ਨਹੀਂ ਸਕਦੇ ਤੇ ਭਗਵੰਤ ਮਾਨ ਨੂੰ ਲੈ ਕੇ ਪੰਜਾਬ ਉਹ ਜਿੱਤ ਨਹੀਂ ਸਕਦੇ। ਇਹ ਗੱਲ ਖਰੀ ਹੈ ਕਿਉਂਕਿ ਭਗਵੰਤ ਮਾਨ ਦੀ ਜੋ ਸੀਐਮ ਦੀ ਲਾਲਸਾ ਹੈ ਉਹ ਸਭ ਤੋਂ ਉੱਪਰ ਹੈ। ਔਰ ਹੁਣ ਪਿੱਛੇ ਜੇ ਬਿਆਨ ਇਹ ਵੀ ਆਇਆ ਸੀ ਵੀ ਉਹ ਵੀ ਅਸੈਂਬਲੀ ਦੀ ਇਲੈਕਸ਼ਨ ਲੜਨਗੇ। ਮੈਨੂੰ ਲੱਗਦਾ ਵੀ ਇਹ ਉਹਨਾਂ ਵਾਸਤੇ ਇੱਕ ਬਹੁਤ ਨੈਗੇਟਿਵ ਗੱਲ ਹੋਊਗੀ। ਇਸ ਵੇਲੇ ਆਮ ਆਦਮੀ ਪਾਰਟੀ ਦਾ ਇੱਕੋ ਇੱਕ ਐਮਪੀ ਹੈ ਪਾਰਲੀਮੈਂਟ 'ਚ, ਜੇ ਉਹ ਵੀ ਰਿਜ਼ਾਈਨ ਕਰਕੇ ਵਿਧਾਨ ਸਭਾ 'ਚ ਆ ਜਾਂਦਾ ਹੈ ਤੇ ਆਮ ਆਦਮੀ ਪਾਰਟੀ ਲੋਕ ਸਭਾ 'ਚ ਜ਼ੀਰੋ ਹੋ ਜਾਏਗੀ, ਜੋ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਸ ਲੀਡਰਸ਼ਿਪ ਕ੍ਰਾਈਸਿਸ ਬਾਰੇ ਕੀ ਕਹਿਣਾ ਚਾਹੋਗੇ ਘੁੰਮਣ ਸਾਹਿਬ ਤੁਸੀਂ?
ਇਹ ਜਿਹੜੀ ਜੀ ਮੁੱਖ ਮੰਤਰੀ ਵਾਲੀ ਲਾਲਸਾ ਨਾ, ਇਸ ਲਾਲਸਾ ਨੇ ਪਹਿਲਾਂ ਪੰਜਾਬ ਡੁਬੋਤਾ। ਇਸੇ ਹੀ ਲੀਡਰ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਇਸੇ ਹੀ ਲੀਡਰ ਨੇ ਕਈ ਜਗ੍ਹਾ ਦੇ ਉੱਤੇ ਵੀਡੀਓ ਖੁਲਾਸੇ ਹੋਏ ਆ ਕਿ ਇਹਨਾਂ ਨੇ ਕਈ ਬੰਦਿਆਂ ਦੇ ਪੁਤਲੇ ਫੂਕਣ ਦੀ ਵੀ ਕੋਸ਼ਿਸ਼ ਕੀਤੀ ਆ, ਕਈ ਕੁਛ ਕੀਤਾ ਇਹਨਾਂ ਨੇ। ਤੇ ਜਿਹੜਾ ਵੀ ਇਹਨਾਂ ਦੇ ਪਹਿਲਾਂ ਤਾਂ ਬਰਾਬਰ ਦੇ ਪਦ ਸੀਗੇ, ਮੈਂ ਤਾਂ ਸੱਚ ਬੋਲਦਾ, ਜਿਹੜੇ ਇਹਨਾਂ ਦੇ ਬਰਾਬਰ ਦੇ ਪਦ ਸੀਗੇ, ਜਿਵੇਂ ਚਾਰ ਤਿੰਨ ਐਮਪੀ ਆਪਣੇ ਹੋਰ ਸੀਗੇ, ਵੀ ਉਹ ਵੀ ਇਹਦੇ ਬਰਾਬਰ ਦੇ ਆ। ਇਸ ਨੂੰ ਇਸ ਨੂੰ ਇਸ ਤਰ੍ਹਾਂ ਲੱਗਿਆ ਕਿ ਇਹ ਮੇਰੇ ਬਰਾਬਰ ਆ ਗਏ, ਉਹ ਵੀ ਖਤਮ ਹੋ ਗਏ। ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਹੁਣ ਜਦੋਂ ਇਹਦੇ ਵਿੱਚ ਲੋਕ ਸਭਾ ਦੇ ਵਿੱਚ ਜਿਹੜੀ ਜਾਣ ਦੀ ਆਹ ਤਿਆਰੀ ਕਰ ਰਹੇ ਆ, ਨਹੀਂ ਸੱਚ ਵਿਧਾਨ ਸਭਾ ਦੇ ਵਿੱਚ ਜਾਣ ਦੀ ਤਿਆਰੀ ਕਰ ਰਹੇ ਆ, ਤੇ ਇਹ ਵੀ ਮੈਨੂੰ ਲੱਗਦਾ ਕਿ ਸ਼ਾਇਦ ਕਿਤੋਂ ਨਾ ਕਿਤੋਂ ਅਫਵਾਹਾਂ ਇਹ ਵੀ ਇਹ ਵੀ ਮਿਲ ਰਹੀਆਂ ਕਿ ਸ਼ਾਇਦ ਜਿਹੜੀਆਂ ਉੱਪਰ ਬੈਠੀਆਂ ਨੇ ਪਾਰਟੀਆਂ, ਜਿਹੜੀਆਂ ਸੈਂਟਰ 'ਚ ਬੈਠੀਆਂ ਨੇ, ਸ਼ਾਇਦ ਉਹਨਾਂ ਦੇ ਨਾਲ ਹੀ ਗਿਟਮਿਟ ਹੋ ਗਈ ਕਿ ਇਹ ਬੰਦੇ ਇੱਥੇ ਨਾ ਰਹਿਣ, ਉਹ ਥੱਲੇ ਜਾਣ, ਤੇ ਉਹਨਾਂ ਨੇ ਹੀ ਖਬਰਾਂ ਲਾਲਚ ਦਿੱਤੀ ਆ ਕੋਈ। ਤੇ ਸਾਡੇ ਪੰਜਾਬ ਦੇ ਹਾਲਾਤ ਇਹੀ ਜਿਹੜੀ ਆਪਸੀ ਲਾਲਚੀ ਆ ਨਾ, ਲਾਲਚ ਪੁਣੇ ਨੇ ਸਾਨੂੰ ਮਾਰ ਲਿਆ। ਤੇ ਆਪਣੇ ਜਿਹੜੇ ਅਖਬਾਰਾਂ ਦੀਆਂ ਵੀ ਕਟਿੰਗਾਂ, ਮੰਨ ਲਓ ਕਿ ਇੱਕ ਡੀ ਪੀ ਆਰ ਓ ਇੱਕ ਸੈਕਸ਼ਨ ਹੁੰਦਾ ਵਾ ਕਿ ਜਿਹੜੇ ਜਿਨ੍ਹਾਂ ਨੇ ਅਖਬਾਰਾਂ ਦੇ ਵਿੱਚ ਜੋ ਜੋ ਕਟਿੰਗਾਂ ਹੁੰਦੀਆਂ ਨੇ ਸਰਕਾਰ ਪ੍ਰਤੀ, ਉਸ ਦੇ ਉੱਤੇ ਇੱਕ ਬਹੁਤ ਵੱਡਾ ਵਫਦ ਬਹਿੰਦਾ ਵਾ, ਜਿਹਨੇ ਉਹਦੇ ਤੇ ਵਿਚਾਰ ਚਰਚਾ ਕਰਨੀ ਹੁੰਦੀ ਆ ਵੀ ਸਰਕਾਰ ਇਹ ਇਹ ਹਾਨੀਕਾਰਕ ਆ ਜਾਂ ਫਿਰ ਇਹ ਸਰਕਾਰ ਲਾਹੇ ਲਾਭਵੰਦ ਆ ਪੰਜਾਬੀਆਂ ਦੇ ਲਈ। ਤੇ ਸਾਡੇ ਲੀਡਰਾਂ ਨੇ ਕੀ ਕੀਤਾ ਕਿ ਜਿਹੜੇ ਚੈਨਲ ਬਣਾ ਲਏ ਜਾਂ ਅਖਬਾਰ ਬਣਾ ਲਏ, ਉਹ ਵੀ ਆਪਦੇ ਹੀ ਬਣਾ ਲਏ, ਉਹਨਾਂ ਦੀਆਂ ਹੀ ਕਟਿੰਗਾਂ ਮੰਨੀਆਂ ਜਾਂਦੀਆਂ। ਜਿਹੜਾ ਕੋਈ ਟਾਵਾਂ ਟਾਵਾਂ ਅਖਬਾਰ ਇਹਨਾਂ ਵਾਸਤੇ ਸੱਚ ਲਿਖਦਾ ਵਾ, ਉਸ ਨੂੰ ਜਾਂ ਤਾਂ ਖਤਮ ਕਰ ਦਿੱਤਾ ਜਾਂਦਾ ਵਾ ਜਾਂ ਫਿਰ ਉਸ ਨੂੰ ਆਪਦੇ ਵਿੱਚ ਰਲਾ ਲਿਆ ਜਾਂਦਾ। ਹਾਂਜੀ ਢਿੱਲੋਂ ਸਾਹਿਬ।
ਜੀ, ਗੱਲ ਬਿਲਕੁਲ ਦਰੁਸਤ ਕਹੀ ਹੈ ਘੁੰਮਣ ਸਾਹਿਬ ਤੁਸੀਂ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਇੱਕ ਜੋ ਫੈਕਟਰ ਨਵਜੋਤ ਸਿੰਘ ਸਿੱਧੂ ਦਾ ਕਾਫੀ ਵਿੱਚ ਆਉਂਦਾ ਰਿਹਾ ਹੈ ਵੀ ਨਵਜੋਤ ਸਿੰਘ ਸਿੱਧੂ ਕੀ ਕਰਨਗੇ, ਕਾਫੀ ਉਮੀਦ ਹੈ ਲੋਕਾਂ ਨੂੰ ਵੀ ਨਵਜੋਤ ਸਿੰਘ ਸਿੱਧੂ ਸ਼ਾਇਦ ਬਹੁਤ ਵੱਡਾ ਕੋਈ ਧਮਾਕਾ ਕਰ ਦੇਣਗੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਮਠਾੜੂ ਸਾਹਿਬ ਉਹਨਾਂ ਬਾਰੇ?
ਇਹ ਢਿੱਲੋਂ ਸਾਹਿਬ, ਮੈਂ ਇਹ ਨਾ ਸਾਰੇ ਜਿੰਨੀਆਂ ਪਾਰਟੀਆਂ ਸਾਰਿਆਂ ਨੇ ਵੈਸੇ ਤਾਂ ਉਮੀਦ ਰੱਖੀ ਹੋਈ ਆ, ਉਹਨਾਂ ਦੇ ਮੂੰਹ ਵੱਲ ਦੇਖਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਇਹ ਆ ਵੀ ਜੇ ਉਹ ਉਹਨਾਂ ਨੂੰ ਚਾਹੀਦਾ ਇਹ ਆ ਵੀ ਉਹ ਬਾਹਰ ਹੋਣ, ਚੁੱਪ ਤੋੜ ਕੇ ਆਪਣਾ ਬਾਹਰ ਨਿਕਲਣ ਤੇ ਆਪਣਾ ਜਿਹੜਾ ਨਾ ਪੰਜਾਬ ਬਾਰੇ ਜੇ ਉਹ ਸੁਹਿਰਦ ਨੇ, ਇਮਾਨਦਾਰ ਨੇ, ਨਾਲ ਪ੍ਰਗਟ ਸਿੰਘ ਆ, ਨਾਲ ਹੋਰ ਸਾਥੀ ਨੇ, ਆਪਣੇ ਜਿਹੜੀ ਹੈ ਖੇਤਰੀ ਪਾਰਟੀ ਬਣਾ ਕੇ, ਜੇ ਤਾਂ ਇਹਨਾਂ ਨੇ ਹੁਣ ਤੋਂ ਸ਼ੁਰੂ ਕੀਤਾ, ਸਾਲ ਡੇਢ ਸਾਲ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਆ, ਔਰ ਖੇਤਰੀ ਪਾਰਟੀ ਬਣ ਗਈ ਫਿਰ ਤਾਂ ਤੀਜਾ ਬਦਲ ਆ ਜਾਊਗਾ। ਕਿਉਂਕਿ ਜਿਹੜੀ ਗੱਲ ਮੈਂ ਪਹਿਲਾਂ ਕਰ ਰਿਹਾ ਸੀਗਾ ਅਕਾਲੀ ਦਲ ਬਾਰੇ ਤੇ ਕਾਂਗਰਸ ਬਾਰੇ, ਉਹਦੇ ਵਿੱਚ ਇੱਕ ਗੱਲ ਥੋੜੀ ਜਿਹੀ ਰਹਿ ਗਈ ਜਿਹੜੀ ਮੈਂ ਪੂਰੀ ਕਰਨੀ ਚਾਹੁੰਦਾ। ਉਹ ਇਹ ਆ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਆ ਉਹ ਕੋਸ਼ਿਸ਼ ਕਰ ਰਹੀ ਆ ਵੀ ਇਹਨਾਂ ਨਾਲੋਂ ਵੱਖ ਹੋ ਕੇ ਇਲੈਕਸ਼ਨ ਲੜੀ ਜਾਵੇ।
ਤੇ ਜਾਂ ਫਿਫਟੀ ਫਿਫਟੀ ਤੇ ਲੜੀ ਜਾਵੇ। ਉਹ ਆਪਣੇ ਆਪ ਦਾ ਹੋਂਦ, ਆਪਣੇ ਵਜੂਦ ਜਿਹੜਾ ਪੰਜਾਬ ਦੇ ਵਿੱਚ ਪੈਰ ਹੋਰ ਪੱਕੇ ਜਮਾਉਣਾ ਚਾਹੁੰਦੇ ਆ। ਤੇ ਜਿਹੜੀ ਗੱਲ ਹੈਗੀ ਆ ਸਿੱਧੂ ਸਾਹਿਬ ਦੀ, ਸਿੱਧੂ ਸਾਹਿਬ ਨੂੰ ਮਤਲਬ ਜੇ ਉਹ, ਅਸੀਂ ਤਾਂ ਕਹਿੰਦੇ ਜੇ ਨਹੀਂ, ਉਹ ਸੁਹਿਰਦ ਹੈਗੇ ਨੇ, ਲੇਕਿਨ ਉਹ ਬੇਵੱਸ ਜਿਹੇ ਹੋ ਕੇ ਚੁੱਪਚਾਪ ਬੈਠੇ ਨੇ। ਉਹ ਬਾਹਰ ਆਉਣ, ਨਾਲ ਜਿਹੜੇ ਪੰਜਾਬ ਪ੍ਰਤੀ ਜਿਹੜੇ ਸੁਹਿਰਦ ਨੇ ਲੋਕ, ਜਿਹੜੇ ਚੰਗੀ ਸੋਚ ਰੱਖਦੇ ਆ, ਖਹਿਰਾ ਸਾਹਿਬ ਆ, ਆਪਣਾ ਛੋਟੇ ਭੋਰਾ, ਧਰਮਵੀਰ ਗਾਂਧੀ ਜੀ ਨੇ, ਹੋਰ ਜਿੰਨੇ ਸਾਰੇ ਹੈਗੇ, ਸਾਰਿਆਂ ਨੂੰ ਲੈ ਕੇ ਇੱਕ ਖੇਤਰੀ ਪਾਰਟੀ ਬਣਾ ਕੇ ਜਿਹੜੀ ਪੰਜਾਬ ਦੀ ਜਿਹੜੀਆਂ ਜਿੰਨੀਆਂ ਜਿੰਨੇ ਮੁੱਦੇ ਨੇ ਉਹਨਾਂ ਤੇ ਗੱਲ ਕਰੇ, ਨਾ ਕਿ ਜਿਹੜੀ ਦਿੱਲੀ ਤੋਂ ਆਰਡਰ ਆਉਂਦੇ ਕਿਸੇ ਪਾਰਟੀ ਦੇ। ਪਹਿਲਾਂ ਕੱਲ ਖਹਿਰਾ ਸਾਹਿਬ ਵੀ ਕਹਿ ਰਹੇ ਸੀ,
ਪਹਿਲਾਂ ਖਹਿਰਾ ਸਾਹਿਬ ਕਹਿ ਰਹੇ
ਉਹ ਕਹਿ ਰਹੇ ਸੀ ਵੀ ਜਿਹੜੀ ਖੇਤਰੀ ਪਾਰਟੀ ਪੰਜਾਬ ਦੀ ਅਕਾਲੀ ਦਲ ਚੰਗੀ ਸੀ,
ਉਹ ਕਹਿੰਦੇ ਜਿਹੜੀ ਖੇਤਰੀ ਪਾਰਟੀ ਪੰਜਾਬ ਦੀ ਅਕਾਲੀ ਦਲ ਚੰਗੀ ਸੀ,
ਪਰ ਉਹ ਜਦੋਂ ਦਾ ਬਾਦਲਾਂ ਦਾ ਪਰਿਵਾਰ ਦਾ ਉਹਦੇ ਤੇ ਕਬਜ਼ਾ ਹੋਇਆ, ਉਦੋਂ ਬਾਅਦ ਉਹ ਪਾਰਟੀ ਦਾ ਜਿਹੜਾ ਸੱਤਿਆਨਾਸ਼ ਹੋ ਗਿਆ।
ਪਰ ਪਰਿਵਾਰ ਦਾ ਕਬਜ਼ਾ ਹੋਇਆ, ਸੱਤਿਆਨਾਸ਼ ਹੋ ਗਿਆ।
ਚਲੋ ਬਹੁਤ ਬਹੁਤ ਤੁਸੀਂ ਆਪਾਂ ਹਰਜੀਤ ਜੀ ਦੇ ਵਿਚਾਰ ਜਾਣ
ਤੇ
ਇਹਦੇ
ਲਈ, ਉਹਨਾਂ ਦਾ ਕਨੈਕਸ਼ਨ ਵਾਰ-ਵਾਰ ਟੁੱਟ ਜਾਂਦਾ ਹੈ।
ਕਨੈਕਸ਼ਨ ਵਾਰ ਵਾਰ ਟੁੱਟ ਜਾਂਦਾ ਹੈ।
ਓਕੇ ਜੀ।
ਜਿਹੜੀ ਗੱਲ ਆਪਾਂ ਨਵਜੋਤ ਸਿੱਧੂ ਬਾਰੇ ਕੀਤੀ ਹੈ, ਕਿਤੇ ਨਾ ਕਿਤੇ ਨਵਜੋਤ ਸਿੱਧੂ ਇੱਕ ਫੇਸਬੁੱਕ ਮੰਤਰੀ ਹੀ ਬਣ ਕੇ ਰਹਿ ਗਏ ਨੇ, ਬੜਾ ਰੌਲਾ ਪਾਉਂਦੇ ਨੇ, ਵੀਡੀਓ ਕੱਢਦੇ ਨੇ, ਤੇ ਉਦੋਂ ਬਾਅਦ ਤਿੰਨ ਮਹੀਨਿਆਂ ਦੇ ਇਕਾਂਤ ਵਾਸਤੇ ਚਲੇ ਜਾਂਦੇ ਨੇ।
ਜਿਹੜੀ ਆਪਾਂ ਨਵਜੋਤ ਸਿੱਧੂ ਬਾਰੇ ਕੀਤੀ ਹੈ, ਉਹ ਕਿਤੇ ਨਾ ਕਿਤੇ ਨਵਜੋਤ ਸਿੱਧੂ ਇੱਕ ਫੇਸਬੁੱਕ ਮੰਤਰੀ ਹੀ ਬਣ ਕੇ ਰਹੇ ਨੇ, ਬੜਾ ਰੌਲਾ ਪਾਉਂਦੇ ਨੇ, ਵੀਡੀਓ ਕੱਢਦੇ ਨੇ ਤੇ ਉਹ ਇੰਨਾ ਕੰਮ ਚਲੇ ਜਾਂਦੇ ਨੇ।
ਤੇ ਉਹ ਹਿੰਮਤ ਨਹੀਂ ਕਰ ਰਹੇ ਗਰਾਊਂਡ ਤੇ ਜਾ ਕੇ ਕੋਈ ਪਾਰਟੀ ਬਣਾਉਣ ਦੀ।
ਉਹ ਆਪਣੇ ਗਰਾਊਂਡ ਤੇ ਜਾ ਕੇ ਇੱਥੇ ਪਾਰਟੀ ਬਣਾਉਂਦੇ।
ਦੂਸਰੀ ਗੱਲ ਤੁਸੀਂ ਕਹਿ ਰਹੇ ਕਿ ਸਾਰੇ ਇਕੱਠੇ ਹੋ ਕੇ ਇੱਕ ਦਲ ਬਣਾ ਲੈਂਦੇ ਨੇ, ਜੇ ਤੇ ਇਹ ਪਾਰਟੀ ਬਣਦੀ ਹੈ, ਇੱਕ ਪਾਰਟੀ ਬਣਦੀ ਹੈ, ਇੱਕ ਝੰਡੇ ਡੰਡੇ ਥੱਲੇ ਇਕੱਠੇ ਹੁੰਦੇ ਨੇ ਤੇ ਬੜੀ ਚੰਗੀ ਗੱਲ ਹੋਊਗੀ।
ਦੂਸਰੀ ਗੱਲ ਕਿ ਸਾਰੇ ਇੱਕ ਗੱਲ ਬਣਾਉਂਦੇ ਜੇ ਤੇ ਉਹ ਪਾਰਟੀ ਬਣਦੀ ਹੈ, ਉਸ ਪਾਰਟੀ ਬਣਦੀ ਹੈ, ਇੱਕ ਝੰਡੇ ਦੇ ਥੱਲੇ ਇਕੱਠੇ ਹੁੰਦੇ ਨੇ ਤੇ ਬੜੀ ਚੰਗੀ ਗੱਲ ਹੋਊਗੀ।
ਪਰ ਜੇ ਕਿਤੇ ਅਲਾਇੰਸ ਹੈ ਤਾਂ ਉਹ ਲੋਕ ਸਭਾ ਵਰਗਾ ਹੀ ਹੋਏਗਾ, ਕਿਉਂਕਿ ਉਹ ਆਪਣੇ ਆਪਣੇ ਇਲਾਕੇ, ਸਿਮਰਜੀਤ ਬੈਂਸ ਆਪਦੇ ਇਲਾਕੇ 'ਚ, ਧਰਮਵੀਰ ਗਾਂਧੀ ਆਪਣੇ ਇਲਾਕੇ 'ਚ ਤੇ ਖਹਿਰਾ ਜੀ ਆਪਦੇ ਇਲਾਕੇ 'ਚ, ਆਪਣੇ ਆਪਣੇ ਇਲਾਕੇ 'ਚ ਪ੍ਰਚਾਰ ਕਰਦੇ ਰਹਿ ਜਾਣਗੇ ਤੇ ਉਸ ਅਲਾਇੰਸ ਦਾ ਕੋਈ ਫਾਇਦਾ ਨਹੀਂ।
ਪਰ ਜੇ ਤਾਂ ਉਹ ਲੋਕ ਸਭਾ ਵਰਗਾ ਹੀ ਹੋਊਗਾ, ਕਿਉਂਕਿ ਉਹ ਆਪਣੇ ਤੋਂ ਆਪਣੇ ਸਿਮਰਜੀਤ ਮੈਂ ਆਪਣੇ ਆਪਣੇ ਸਿੱਧਾ ਵੀ ਆਪਣੇ ਆਪਣੇ ਤੇ ਖਹਿਰਾ ਜੀ ਆਪਣੇ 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 ਪ੍ਰਚਾਰ ਕਰਦੇ ਰਹਿੰਦੇ ਤੇ ਉਹ ਅਲਾਇੰਸ ਦਾ ਕੋਈ ਫਾਇਦਾ ਨਹੀਂ।
ਹਰਜੀਤ ਜੀ, ਕੀ ਲੱਗਦਾ ਤੁਹਾਨੂੰ ਵੀ ਕੋਈ ਅਲਾਇੰਸ ਬਣੇਗਾ ਇਸ ਤਰ੍ਹਾਂ ਦਾ?
ਹਾਂਜੀ, ਕੀ ਤੁਹਾਨੂੰ ਕੋਈ ਅਲਾਇੰਸ ਬਣੇਗਾ ਇਸ ਤਰ੍ਹਾਂ?
ਢਿੱਲੋਂ ਸਾਹਿਬ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਹਾਂ ਹਾਂਜੀ, ਇਸ ਤੋਂ
ਆ ਕੀ ਲੱਗਦਾ ਹਰਜੀਤ ਜੀ ਤੁਹਾਨੂੰ, ਕੋਈ ਅਲਾਇੰਸ ਬਣੇਗਾ ਆਉਣ ਵਾਲੇ ਸਮੇਂ 'ਚ?
ਹਾਂਜੀ। ਤੁਹਾਨੂੰ ਕੋਈ ਅਲਾਇੰਸ ਬਣੇਗਾ
ਸਾਰੀਆਂ ਜੋ ਛੋਟੀਆਂ ਛੋਟੀਆਂ ਤੀਜਾ ਫਰੰਟ ਹੈ, ਜਿਹਦੇ 'ਚ ਧਰਮਵੀਰ ਗਾਂਧੀ ਵੀ ਨੇ, ਖਹਿਰਾ ਸਾਹਿਬ ਵੀ ਨੇ ਤੇ ਬੈਂਸ ਸਾਹਿਬ ਵੀ ਨੇ ਤੇ ਹੋਰ ਵੀ ਕੋਈ ਲੀਡਰ ਨੇ, ਨਵਜੋਤ ਸਿੱਧੂ ਵੀ ਸ਼ਾਇਦ ਆ ਸਕਦੇ ਨੇ, ਕੀ ਇਹਨਾਂ ਦਾ ਕੋਈ ਇੱਕ ਸਾਂਝੀ ਪਾਰਟੀ ਬਣ ਸਕੇਗੀ?
ਛੋਟਾ ਤੀਜਾ ਫਰੰਟ ਹੈ, ਜਿਹਦੇ ਤੇ ਧਰਮਵੀਰ ਗਾਂਧੀ ਖਹਿਰਾ ਸਾਹਿਬ ਨੇ ਤੇ ਬੈਂਸ ਸਾਹਿਬ ਵੀ ਤੇ ਹੋਰ ਵੀ ਸਿੱਧੂ ਕੀ ਉਹਨਾਂ ਦਾ ਕੋਈ ਇੱਕ ਸਾਂਝੀ ਪਾਰਟੀ ਬਣ ਸਕੇਗੀ?
ਮੈਂ ਤਾਂ ਜੀ ਇਹੀ ਚਾਹੁੰਦਾ ਜੇ ਆਮ ਆਦਮੀ ਪਾਰਟੀ, ਮੈਂ ਪਹਿਲਾਂ ਵੀ ਇਹਨਾਂ ਆਪਣੇ ਵਲੰਟੀਅਰਸ ਦੇ ਫੋਨ ਨੇ, ਆਪਣੇ ਗਰਾਊਂਡ ਲੈਵਲ ਤੇ ਤਾਂ ਲੱਗੇ ਹੋਏ ਨੇ। ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਦਾ ਕਿ ਜੇ ਭਗਵੰਤ ਮਾਨ ਜੀ ਔਰ ਜਰਨੈਲ ਸਿੰਘ ਤੇ ਪੰਜਾਬ ਦੇ ਇੰਚਾਰਜ ਨੇ, ਜੇ ਮਿਲ ਕੇ ਸਿੰਸੀਅਰ ਐਫਰਟ ਕਰ, ਜਿਹੜੇ ਸਾਡੇ ਪਹਿਲਾਂ ਲੀਡਰ ਛੱਡ ਚੁੱਕੇ ਆ, ਗਾਂਧੀ ਜੀ ਆ, ਸੁਖਪਾਲ ਖਹਿਰਾ ਜੀ ਆ, ਹੈ ਜਾਂ ਨਵਜੋਤ ਸਿੱਧੂ ਨੂੰ ਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ।
ਛੱਡ ਚੁੱਕੇ
ਜੇ ਇਹਨਾਂ ਨੇ ਇਹ ਆਪਣੇ ਨਾਲ ਲਾ ਕੇ
ਜੇ ਇਹਨਾਂ ਨੇ ਇਹ
ਸਾਰੇ ਨਾਲ ਲੱਗ ਜਾਣ ਤਾਂ
ਤੇ
ਇਸ ਲਈ ਮੈਂ ਇਹੀ ਮੇਰੀ ਤਾਂ ਗੁਜ਼ਾਰਿਸ਼ ਇਹ ਹੈ ਕਿ ਇਹਨਾਂ ਨੂੰ ਜੇ ਇਹਨਾਂ ਨੇ ਫਰੰਟ ਬਣਾ ਕੇ ਆਪਣਾ ਆਮ ਆਦਮੀ ਪਾਰਟੀ ਦਾ ਅਗਰ ਸੰਗਠਨ ਆਪਣਾ ਮਜ਼ਬੂਤ ਕਰਨਾ, ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਤਾਂ ਹੀ ਇਹ ਪਾਸ ਕਰਦੇ, ਕਿਉਂਕਿ ਪੰਜਾਬ ਦੇ ਲੋਕ ਬਹੁਤ ਦੁਖੀ ਨੇ ਇਹਨਾਂ ਦੋ ਸਰਕਾਰਾਂ ਤੋਂ, ਉਹ ਤੀਜਾ ਬਦਲ ਚਾਹੁੰਦੇ ਨੇ। ਜੇ ਤੀਜਾ ਬਦਲ ਬਿਲਕੁਲ ਤੌਰ ਤੇ ਆਪਣਾ ਬਣਾਉਣਾ ਚਾਹੋ ਤਾਂ ਬਿਲਕੁਲ ਬਣਾ ਸਕਦੇ ਆ, ਨਹੀਂ ਤਾਂ ਬਾਅਦ ਵਿੱਚ ਇਹਨਾਂ ਨੂੰ ਆਪਣਾ ਫਿਰ ਪਹਿਲੀ ਤਰ੍ਹਾਂ ਕਰਨਾ ਬਿਲਕੁਲ ਬਾਅਦ ਦੇ ਵਿੱਚ ਫਿਰ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਇਹਨਾਂ ਨੂੰ ਗਲਤੀਆਂ ਸੁਧਾਰ ਦੇਣੀਆਂ ਚਾਹੀਦੀਆਂ ਨੇ।
ਹਾਂਜੀ ਘੁੰਮਣ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਘੁੰਮਣ ਸਾਹਿਬ, ਤੁਸੀਂ ਕਹਿਣਾ ਚਾਹੁੰਦੇ ਹੋ, ਤੁਹਾਨੂੰ ਲੱਗਦਾ ਵੀ ਇਹ ਆਪਦੀ ਈਗੋ ਛੱਡ ਕੇ ਵੱਡੇ ਵੱਡੇ ਲੀਡਰ ਨੇ ਇਹ ਕਦੇ ਇਕੱਠੇ ਹੋ ਕੇ ਇੱਕ ਪਾਰਟੀ ਬਣਾ ਕੇ ਪੰਜਾਬੀਆਂ ਨੂੰ ਆਪਣੇ ਤੇ ਬਦਲ ਦੇ ਸਕਣਗੇ?
ਤੁਹਾਨੂੰ ਕੀ ਲੱਗਦਾ ਵੀ ਕੀ ਇਹ ਆਪਦੀ ਈਗੋ ਛੱਡ ਕੇ ਤਿੰਨ ਚਾਰ ਜੋ ਵੱਡੇ ਵੱਡੇ ਲੀਡਰ ਨੇ, ਇਹ ਕਦੇ ਇਕੱਠੇ ਹੋ ਕੇ ਇੱਕ ਪਾਰਟੀ ਬਣਾ ਕੇ ਪੰਜਾਬੀਆਂ ਨੂੰ ਕੋਈ ਅਲਟਰਨੇਟਿਵ ਬਦਲ ਦੇ ਸਕਣਗੇ?
ਜੇ ਤਾਂ ਜੀ ਇਹ ਇਕੱਠੇ ਹੋ ਜਾਣ ਸਾਰੇ ਜਾਣੇ, ਫਿਰ ਤਾਂ ਕੁਝ ਬਣ ਸਕਦਾ ਵਾ, ਕੋਈ ਆਸ ਰੱਖ ਸਕਦੇ ਆ। ਨਹੀਂ ਤਾਂ ਉਹੀ ਰਵਾਇਤੀ ਪਾਰਟੀਆਂ ਪਹਿਲਾਂ ਵੀ ਰਾਜ ਕਰਦੀਆਂ ਆਈਆਂ ਨੇ, ਹੁਣ ਵੀ ਰਾਜ ਕਰਦੀਆਂ ਰਹਿਣਗੀਆਂ ਇਹ। ਤੇ ਜੇ ਇਹ ਇਕੱਠੇ ਹੋ ਜਾਂਦੇ ਆ, ਆਪਦੀ ਈਗੋ ਛੱਡ ਦਿੰਦੇ ਆ, ਆਪਦਾ ਹੰਕਾਰ ਛੱਡ ਦਿੰਦੇ ਆ, ਆਪਦੀ ਕੁਰਸੀ ਲਾਲਚਾ ਛੱਡ ਦਿੰਦੇ ਆ, ਫਿਰ ਇਹ ਪੰਜਾਬੀਆਂ ਨੂੰ ਸੋਚਣ ਲਈ ਮਜਬੂਰ ਕਰ ਦੂਗੀ, ਕਰ ਦੇਣਗੇ ਲੀਡਰ ਕਿ ਅਸੀਂ ਕਿੱਧਰ ਨੂੰ ਜਾਣਾ। ਤੇ ਦੂਸਰੀ ਗੱਲ ਆ ਵੀ ਪੰਜਾਬ ਦੀ ਕਮਾਂਡ ਜੇ ਪੰਜਾਬ ਚੋਂ ਹੀ ਚੱਲੇ ਤੇ ਉਹਦੇ ਵਰਗੀ ਕੋਈ ਰੀਸ ਨਹੀਂ ਹੋ ਸਕਦੀ। ਜੇ ਫਿਰ ਵੀ, ਕਿਉਂਕਿ ਦਿੱਲੀ ਵਾਲੇ ਦਿੱਲੀ ਦਿੱਲੀ ਤੋਂ ਜੇ ਪੰਜਾਬ ਦੇ ਵਿੱਚ ਰਾਜ ਕਰਨਾ ਤਾਂ ਦਿੱਲੀ ਦੇ ਵਿੱਚ ਮੰਨ ਲਓ ਕਿ ਉਸ ਪਾਰਟੀ ਨੂੰ ਕਿਹਾ ਜਾਵੇ, ਦਿੱਲੀ ਦੇ ਵਿੱਚ ਜਿਹੜੀ ਮੁੱਖ ਧਿਰ ਬੈਠੀ ਆ ਜਾਂ ਸੈਂਟਰ ਦੇ ਵਿੱਚ ਜਿਹੜੀ ਮੁੱਖ ਧਿਰ ਆ, ਉਹ ਕਹਿ ਦੇਵੇ ਜੀ ਤੁਸੀਂ ਜਾ ਕੇ ਖੇਤਰੀ ਰਾਜ ਦੇ ਵਿੱਚ ਜਾ ਕੇ ਪ੍ਰਚਾਰ ਨਹੀਂ ਕਰਨਾ, ਖੇਤਰੀ ਪਾਰਟੀ ਨੂੰ ਖੇਰੂ ਖੇਰੂ ਕਰ ਦਿਓ ਤਾਂ ਤੁਹਾਡੀ ਦਿੱਲੀ ਬਚੂਗੀ। ਇਹ ਬਹੁਤ ਵੱਡੀਆਂ ਖੇਡਾਂ ਨੇ। ਹੋ ਸਕਦਾ ਕਿ ਇਦਾਂ ਦੀ ਵੀ ਗੱਲ ਹੋਵੇ। ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ ਤੇ ਦੱਸ ਦਿੰਦਾ, ਇੱਥੇ ਲੁਧਿਆਣੇ ਦੀ ਗੱਲ ਦੱਸ ਦਿੰਦਾ ਕਿ ਕਿਸੇ ਪਾਰਟੀ ਦੇ, ਮੈਂ ਨਾਂ ਨਹੀਂ ਲੈਣਾ, ਕਿਸੇ ਪਾਰਟੀ ਦੇ ਜਾਣੀ ਕਿ ਕਹਿ ਲਓ ਵੀ ਪ੍ਰਧਾਨ ਨੇ ਆਪਣੀ ਵਾਈਫ ਨੂੰ ਜਿਤਾਉਣ ਦੇ ਲਈ ਦੂਸਰੇ ਕਾਰ ਕਾਰਪੋਰੇਸ਼ਨ ਦੀਆਂ ਚੋਣਾਂ ਦੇ ਵਿੱਚ ਦੂਸਰੇ ਵਾਰਡਾਂ ਦੇ ਵਿੱਚ ਨਾ ਜਾਣਾ ਉਚਿਤ ਸਮਝਿਆ, ਕਿਉਂਕਿ ਉਹਦੀ ਪਹਿਲਾਂ ਹੀ ਗੱਲ ਹੋ ਚੁੱਕੀ ਸੀ ਕਿ ਜੇ ਤੁਸੀਂ ਹੋਰ ਪਾਸੇ ਜਾ ਕੇ ਪ੍ਰਚਾਰ ਕੀਤਾ ਫਿਰ ਤੁਹਾਡੀ ਆਪਦੀ ਘਰਵਾਲੀ ਦੀ ਵੀ ਸੀਟ ਕਿਤੇ ਜਾਂਦੀ ਰਹੂਗੀ। ਤੇ ਇਸ ਕਰਕੇ ਆ ਵੀ ਪੰਜਾਬ ਦਾ ਜਿਹੜਾ ਆਗਾਜ਼ ਆ, ਜਿਹੜਾ ਪੰਜਾਬ ਦੀ ਸ਼ੁਰੂਆਤ ਆ ਤੇ ਪੰਜਾਬ ਦਾ ਜਾਣੀ ਕਿ ਪੰਜਾਬ ਚੋਂ ਹੀ ਹੋਵੇ। ਜੇ ਇਹ ਇਕੱਠੇ ਹੋ ਜਾਣ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਉਹ ਉਡੀਕ ਰਹੇ ਆ ਵੀ ਧਿਰ ਕੋਈ ਇੱਕ ਬਣੇ, ਜੇ ਵੀ ਇਹਨਾਂ ਰਵਾਇਤੀ ਪਾਰਟੀਆਂ ਤੋਂ ਖਹਿੜਾ ਛੁੱਟੇ, ਨਹੀਂ ਤਾਂ ਇਹਦੀ ਵਾਰੀ ਆ, ਇਸ ਵਾਰ ਕਾਂਗਰਸ ਦੀ ਆ, ਅਗਲੀ ਵਾਰੀ ਸੱਚ ਬੋਲਦਾ ਵਾਂ ਅਕਾਲੀ ਦਲ ਵੀ ਆ ਸਕਦਾ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਘੁੰਮਣ ਸਾਹਿਬ ਵੀ ਜੇ ਕੋਈ ਅਲਾਇੰਸ ਬਣੇ, ਕੁਝ ਸੋਚ ਲੋਕਾਂ ਪੱਖੀ ਬਣੇ ਤੇ ਸ਼ਾਇਦ ਪੰਜਾਬ ਨੂੰ ਰਵਾਇਤੀ ਪਾਰਟੀਆਂ ਤੋਂ ਛੁਟਕਾਰਾ ਮਿਲੇ, ਨਹੀਂ ਤੇ ਫਿਰ ਉੱਤਰ ਕਾਟੋ ਮੈਂ ਚੜਾਂ ਵਾਲੀ ਖੇਡ ਹੀ ਜਾਰੀ ਰਹੇਗੀ, ਹੁਣ ਤੱਕ ਚੱਲ ਰਹੀ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਾਮਨ ਸਾਹਿਬ, ਜੇ ਕੋਈ ਅਲਾਇੰਸ ਬਣੇ, ਕੁਛ ਲੋਕਾਂ ਪ੍ਰਤੀ ਬਣੇ ਤੇ ਹੈ ਪੰਜਾਬ ਵਿਪਕਸ਼ੀ ਪਾਰਟੀ ਤੋਂ ਸਰਕਾਰ ਨਹੀਂ ਤੇ ਫਿਰ ਉਸ ਸਰਕਾਰ ਤੋਂ ਮੈਂ ਜਿਹੜਾ ਇਹ ਵੀ ਜਾਰੀ ਹੁਣ ਤੱਕ ਚੱਲ, ਪਰ ਇਸ ਵੇਲੇ ਇਹ ਕਿ ਤਿੰਨ ਪਾਰਟੀਆਂ ਜੋ ਨੇ ਦਿੱਲੀ ਤੋਂ ਕੰਟਰੋਲ ਹੁੰਦੀ ਨੇ।
ਪਰ ਇਸ ਵੇਲੇ ਹਾਲਾਤ ਇਹ ਨੇ ਕਿ ਤਿੰਨੇ ਹੀ ਪਾਰਟੀਆਂ ਜੋ ਨੇ ਦਿੱਲੀ ਤੋਂ ਹੀ ਕੰਟਰੋਲ ਹੁੰਦੀਆਂ ਨੇ। ਅਕਾਲੀ ਦਲ ਬੇਸ਼ੱਕ ਆਪਣੇ ਆਪ ਨੂੰ ਰੀਜਨਲ ਪਾਰਟੀ ਕਹਿੰਦਾ ਹੈ, ਪਰ ਜਿੰਨਾ ਚਿਰ ਉਹਨਾਂ ਦੇ ਅਲਾਇੰਸ ਪਾਰਟਨਰ ਬੀਜੇਪੀ ਤੋਂ ਕੋਈ ਚੀਜ਼ ਦੀ ਹਾਂ ਨਹੀਂ ਹੁੰਦੀ, ਉਹ ਉਸ ਚੀਜ਼ ਪਾਸੇ ਨਹੀਂ ਤੁਰਦੇ।
ਅਕਾਲੀ ਦਲ ਵਿੱਚ ਆਪਣੇ ਆਪ ਨੂੰ ਰੀਜਨਲ ਪਾਰਟੀ ਕਹਿੰਦਾ, ਪਰ ਜਿੰਨਾ ਚਿਰ ਉਹਨਾਂ ਦੇ ਅਲਾਇੰਸ ਪਾਰਟਨਰ ਬੀਜੇਪੀ ਤੋਂ ਕੋਈ ਚੀਜ਼ ਦੀ ਸਾਹਮਣੇ ਹੁੰਦੀ, ਉਹ ਉਸ ਚੀਜ਼ ਪਾਸੇ ਨਹੀਂ ਤੁਰਦੇ।
ਕਾਂਗਰਸ ਆਪਾਂ ਨੂੰ ਪਤਾ ਹੈ ਇੱਕ ਨੈਸ਼ਨਲ ਪਾਰਟੀ ਹੈ, ਉਹ ਸੈਂਟਰ ਤੋਂ ਹੀ ਚੱਲਦੀ ਹੈ।
ਕਾਂਗਰਸ ਆਪਾਂ ਨੂੰ ਪਤਾ ਨੈਸ਼ਨਲ ਪਾਰਟੀ ਹੈ, ਸੈਂਟਰ ਤੋਂ ਚੱਲਦੀ, ਤੇ ਤੀਸਰੀ ਪਾਰਟੀ ਜੋ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਡਿਸਪਿਊਟ ਪਾਰਟੀ ਦਿੱਲੀ ਤੋਂ ਚੱਲਦੇ, ਅਸੀਂ ਟਵੀਟ ਕਰਕੇ ਲੀਡਰ ਆਫ ਆਪੋਜੀਸ਼ਨ ਤੇ ਬਦਲ ਸਕਦੇ ਹਾਂ।
ਤੇ ਦੂਸਰੀ ਪਾਰਟੀ ਜੋ ਆਮ ਆਦਮੀ ਪਾਰਟੀ ਹੈ, ਉਸ ਪਹਿਲੇ ਦਿਨ ਤੋਂ ਡਿਸਪਿਊਟ ਇਹ ਰਿਹਾ ਹੈ ਕਿ ਪਾਰਟੀ ਦਿੱਲੀ ਤੋਂ ਚੱਲੇ, ਅਸੀਂ ਟਵੀਟ ਕਰਕੇ ਲੀਡਰ ਆਫ ਆਪੋਜੀਸ਼ਨ ਵੀ ਬਦਲ ਸਕਦੇ ਹਾਂ। ਇਸ ਕਰਕੇ ਕੱਲੀ ਕੱਲੀ ਪਾਰਟੀ ਹੌਲੀ ਹੌਲੀ ਖੇਰੂ ਖੇਰੂ ਹੋ ਗਈ ਹੈ।
ਇਸ ਕਰਕੇ ਪਾਰਟੀ ਕਰੋ ਕੀ ਕੋਈ ਹੁਣ ਆਮ ਪਾਰਟੀ ਤਬਦੀਲੀ ਆਏਗੀ?
ਕੀ ਕੋਈ ਹੁਣ ਆਮ ਆਦਮੀ ਪਾਰਟੀ ਦੀ ਸੋਚ ਵਿੱਚ ਤਬਦੀਲੀ ਆਏਗੀ? ਮਖਤਾੜੂ ਸਾਹਿਬ, ਕੀ ਕਹਿਣਾ ਚਾਹੋਗੇ?
ਮਖਤਾੜੂ ਸਾਹਿਬ, ਕੀ ਕਰਨਾ ਚਾਹੋਗੇ?
ਇਸ ਤਰ੍ਹਾਂ ਜੀ ਵੀ ਪਾਰਟੀ ਮੈਂ ਪਹਿਲਾਂ ਵੀ ਕਹਿ ਚੁੱਕਾ ਵੀ ਮੈਨੂੰ ਨਹੀਂ ਉਮੀਦ ਹੈਗੀ ਵੀ ਕੋਈ ਇੱਕ ਪਾਰਟੀ ਜਿੱਤ ਗਈ ਤੇ ਬਹੁਮਤ ਜਿਵੇਂ ਕਾਂਗਰਸ ਲੈ ਗਈ ਐਤਕੀ ਝੂਠ ਬੋਲ ਕੇ, ਇਸ ਤਰ੍ਹਾਂ ਕੋਈ ਵੀ ਪਾਰਟੀ ਜਿਹੜੀ ਹੈ ਨਾ, ਇਹ ਇੱਕ ਤਰ੍ਹਾਂ ਦੀ ਜਿਸ ਤਰ੍ਹਾਂ ਮਿਲੀ ਜੁਲੀ ਸਰਕਾਰ ਤਾਂ ਬਣੂਗੀ ਤੇ ਉਹਦੇ ਵਿੱਚ ਕੌਣ ਕਿੰਨੀਆਂ ਸੀਟਾਂ ਲੈ ਕੇ ਜਾਂਦਾ।
ਪਾਰਟੀ ਮੈਂ ਪਹਿਲਾਂ ਕਹਿ ਚੁੱਕਾ ਕਿ ਪਾਰਟੀ ਤੇ ਬਹੁਮਤ ਜਿਵੇਂ ਕਾਂਗਰਸ ਲੱਗੀ ਕਿ ਇਸ ਤਰ੍ਹਾਂ ਕੋਈ ਪਾਰਟੀ ਇਸ ਤਰ੍ਹਾਂ ਸਰਕਾਰ ਬਣੂਗੀ
ਜੇ ਖੇਤਰੀ ਪਾਰਟੀ ਬਣ ਜਾਂਦੀ ਹੈ ਤੇ ਫਿਰ ਇੱਕ ਮੈਨੂੰ ਲੱਗਦਾ ਵੀ ਇੱਕ ਬਦਲ ਆ ਸਕਦਾ ਹੈ, ਕਿਉਂਕਿ ਜਿਹੜੇ ਢੀਂਡਸਾ ਸਾਹਿਬ ਨੇ ਜਾਂ ਇਹ ਸਾਰੇ ਨੇ ਜਿੰਨੇ ਸਿੱਧੂ ਸਾਹਿਬ, ਖਹਿਰਾ ਸਾਹਿਬ, ਜਿੰਨੇ ਵੀ ਹੈਗੇ ਨੇ, ਮਤਲਬ ਸਾਰੇ ਇੱਕ ਜਗ੍ਹਾ ਇੱਕ ਮੁੱਠ ਹੋ ਕੇ ਇੱਕ ਜਗ੍ਹਾ ਆਪਣੀ ਪਾਰਟੀ ਬਣਾ ਕੇ ਇਹਦੇ ਵਿੱਚ ਪੰਜਾਬ ਦੇ ਵਿੱਚ ਮਤਲਬ ਆਪਣੀ ਜਿਹੜੀ ਹੈ ਜਿੰਨੀ ਸਿਸਟਮ ਆ ਉਹਨੂੰ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਕਿਹਾ ਸੀ ਵੀ ਅਸੀਂ ਸਿਸਟਮ ਠੀਕ ਕਰਾਂਗੇ, ਉਹ ਸਿਸਟਮ ਠੀਕ ਤਾਂ ਨਹੀਂ ਹੋਇਆ, ਲੇਕਿਨ ਆਪ ਉਹ ਪਹਿਲੇ ਪੁਰਾਣੇ ਸਿਸਟਮ ਦੇ ਵਿੱਚ ਹੀ ਉਹ ਇਨਵੋਲਵ ਹੋ ਗਏ।
ਆਪਣੀ ਪਾਰਟੀ ਬਣਾ ਕੇ ਆਪਣੀ ਸਿਸਟਮ ਜਿਸ ਤਰ੍ਹਾਂ ਪਾਰਟੀ ਸਿਸਟਮ ਠੀਕ ਕਰਾਂਗੇ, ਉਹ ਸਿਸਟਮ ਠੀਕ ਕਰਾਂਗੇ, ਪਹਿਲੇ ਪੁਰਾਣੇ ਸਿਸਟਮ ਦੇ
ਤੇ ਇਹ ਇਸ ਕਰਕੇ ਮੈਂ ਕਹਿੰਦਾ ਵੀ ਸਿਸਟਮ ਨੂੰ ਠੀਕ ਕਰਨ ਵਾਸਤੇ ਤਾਂ ਸੁਹਿਰਦ ਲੋਕ ਜਿਹੜੇ ਇਮਾਨਦਾਰ ਲੋਕ ਨੇ, ਉਹ ਅਗਰ ਪਾਰਟੀ ਬਣਦੀ ਹੈ ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਵਧੀਆ ਰਾਜ ਆ ਸਕਦਾ ਹੈ, ਕਿਉਂਕਿ ਜਿਹੜੀ ਨਾ ਤਾਂ ਬੀਜੇਪੀ ਲਿਜਾ ਸਕਦੀ, ਬਣਾ ਸਕਦੀ ਸਰਕਾਰ, ਅਕਾਲੀ ਦਲ ਤੇ ਇਹ ਮਿਲ ਕੇ ਫੇਰ ਗੇਮ ਖੇਡ ਸਕਦੇ ਆ, ਪਰ ਜਿਹੜਾ ਹੈਗਾ ਆਮ ਆਦਮੀ ਪਾਰਟੀ ਨਾ ਤਾਂ ਉਹ ਬਹੁਮਤ ਲਿਜਾ ਸਕਦਾ।
ਸਿਸਟਮ ਠੀਕ ਕਰਕੇ ਪਾਰਟੀ ਬਣ ਕੇ ਸਕਦਾ, ਕਿਉਂਕਿ ਪਰ
ਐਡੀ ਵੇਵ ਤੋਂ ਬਾਅਦ ਵੀ ਉਹ ਵੀਹ ਸੀਟਾਂ ਆਈਆਂ ਸੀਗੀਆਂ ਕਿ ਹੁਣ ਵੇਵ ਨਹੀਂ ਹੈ, ਉਹਨਾਂ ਦੇ ਵਿੱਚ ਵੀ ਅਲੱਗ-ਅਲੱਗ ਸੋਚ ਦੇ ਬੰਦੇ ਨੇ, ਕੋਈ ਟੁੱਟਣ ਨੂੰ ਫਿਰਦੇ ਨੇ, ਕੋਈ ਕਹਿੰਦੇ ਕਾਂਗਰਸ ਚਲੇ ਜਾਓ, ਕੋਈ ਕਹਿੰਦੇ ਅਕਾਲੀ ਦਲ ਚਲੇ ਜਾਓ, ਕੋਈ ਕਹਿੰਦੇ ਖਹਿਰਾ ਸਾਹਿਬ ਨਾਲ ਆ ਜਾਂਦੇ ਆ, ਏਦਾਂ ਏਦਾਂ ਵਿੱਚ ਵਿੱਚ ਘੁਸਰ ਮੁਸਰ ਹੁੰਦੀ ਆ।
ਬਾਅਦ
ਸੋ ਜਿਹੜੀ ਹੈ ਨਾ ਬਹੁਮਤ ਤਾਂ ਕਿਸੇ ਦਾ ਨਹੀਂ ਆਏਗਾ ਮੈਨੂੰ ਲੱਗਦਾ। ਰਹੀ ਗੱਲ ਵੀ ਉਹ ਹੀ ਬਾਰ-ਬਾਰ ਆਪਾਂ ਇਸ ਗੱਲ ਤੇ ਉਮੀਦ ਰੱਖਦੇ ਹਾਂ ਵੀ ਆਪਣੇ ਜਿਹੜੇ ਜਿੰਨੇ ਸਾਥੀ ਨੇ ਆਪਣੇ ਸਿੱਧੂ ਸਾਹਿਬ ਨੂੰ ਲੈ ਕੇ, ਪ੍ਰਗਟ ਸਿੰਘ ਆ, ਹੋਰ ਜਿੰਨੇ ਵੀ ਇਹ ਸੋਚ ਰੱਖਦੇ ਆ, ਉਹ ਸਾਰੇ ਜਿਹੜੇ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਇੱਕ ਵਿਧਾਨ ਇੱਕ ਨਿਸ਼ਾਨ ਥੱਲੇ ਇਕੱਠੇ ਹੋਣ, ਤੇ ਮੈਂ ਸਮਝਦਾ ਵੀ ਪੰਜਾਬ ਦਾ ਭਲਾ ਹੋ ਸਕਦਾ।
ਪਲੇਟਫਾਰਮ ਤੇ ਇਕੱਠੇ ਹੋ, ਇੱਕ ਇਕੱਠੇ ਹੋ ਤੇ ਬੈਠ ਪੰਜਾਬ ਦਾ ਭਲਾ ਹੋ
ਹਾਂ, ਬਿਲਕੁਲ ਮਠਾੜੂ ਸਾਹਿਬ, ਤੁਹਾਡੀ ਗੱਲ ਠੀਕ ਹੈ।
ਬਿਲਕੁਲ ਮਠਾੜੂ ਸਾਹਿਬ, ਤੁਹਾਡੀ ਠੀਕ ਹੈ, ਤੇ ਮੈਂ ਹੁਣ ਜਾਣਨਾ ਚਾਹੂੰਗਾ ਹਰਜੀਤ ਸਿੰਘ ਤੋਂ ਕਿ ਅੱਗੇ ਬੜੀ ਤਾਦਾਦ ਵਿੱਚ ਲੋਕ ਜੋ ਪੋਲੀਟੀਸ਼ੀਅਨ ਨਹੀਂ, ਪੋਲੀਟਿਕਸ ਨਾਲ ਨਹੀਂ ਜੁੜੇ ਸੀ, ਆਪ ਕੰਮਾਂ ਕਾਰਾਂ ਦੇ ਲੋਕ ਸੀ, ਉਹ ਤਬਦੀਲੀ ਦੋ ਹਜ਼ਾਰ ਸਤਾਰਾਂ ਵਿੱਚ ਬੜੀ ਵੱਡੀ ਗਿਣਤੀ ਚ ਅੱਗੇ ਆਏ ਤੇ ਆਪਣੇ ਆਪ ਆਪਣੇ ਮੋਟਰਸਾਈਕਲ, ਗੱਡੀਆਂ ਤੇ ਉਹ ਪੰਜਾਬ ਤੇ ਆਪਣੀ ਸਮੱਗਰੀ ਲੈ ਕੇ ਤੁਰੇ ਫਿਰਦੇ ਰਹੇ।
ਤੇ ਮੈਂ ਹੁਣ ਜਾਣਨਾ ਚਾਹੂੰਗਾ ਹਰਜੀਤ ਸਿੰਘ ਤੋਂ ਵੀ ਅੱਗੇ ਬੜੀ ਤਾਦਾਦ ਵਿੱਚ ਲੋਕ ਜੋ ਪੋਲੀਟੀਸ਼ੀਅਨ ਨਹੀਂ ਸੀ, ਪੋਲੀਟਿਕਸ ਨਾਲ ਨਹੀਂ ਜੁੜੇ ਸੀ, ਆਮ ਕੰਮਾਂ ਕਾਰਾਂ ਵਾਲੇ ਲੋਕ ਸੀ, ਉਹ ਇੱਕ ਤਬਦੀਲੀ ਦੇ ਲਈ ਦੋ ਹਜ਼ਾਰ ਸਤਾਰਾਂ ਵਿੱਚ ਬੜੀ ਵੱਡੀ ਗਿਣਤੀ 'ਚ ਅੱਗੇ ਆਏ ਤੇ ਆਪਦੇ ਆਪ ਆਪਣੇ ਮੋਟਰਸਾਈਕਲ, ਗੱਡੀਆਂ ਤੇ ਉਹ ਪੰਜਾਬ 'ਚ ਆਪਣੀ ਸਮੱਗਰੀ ਲੈ ਕੇ ਤੁਰੇ ਫਿਰਦੇ ਰਹੇ। ਕੀ ਤੁਹਾਨੂੰ ਲੱਗਦਾ ਕਿ ਪੰਜਾਬ 'ਚ ਉਸ ਤਰ੍ਹਾਂ ਦੀ ਵੇਵ ਕਿਸੇ ਵੀ ਪਾਰਟੀ ਦੇ ਹੱਕ ਵਿੱਚ ਇਸ ਸਾਲ ਆਏਗੀ?
ਕੀ ਤੁਹਾਨੂੰ ਲੱਗਦਾ ਕਿ ਪੰਜਾਬ ਉਸ ਤਰ੍ਹਾਂ ਕਿਸੇ ਪਾਰਟੀ ਦੇ ਹੱਕ ਵਿੱਚ ਇਸ ਸਾਲ ਆਏਗੀ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਇਹ ਚੱਲ ਰਹੇ ਨੇ ਉਸ ਹਿਸਾਬ ਨਾਲ ਹੋਊ, ਕਿਉਂਕਿ ਹੁਣ ਜਦੋਂ ਦਿੱਲੀ ਦੇ ਵਿੱਚ ਇਲੈਕਸ਼ਨ ਜਿੱਤੇ ਕੇਜਰੀਵਾਲ ਜੀ, ਉਸ ਤੋਂ ਬਾਅਦ ਇਹਨਾਂ ਨੇ ਬੜਾ ਮਤਲਬ ਪੰਜਾਬ ਦੇ ਵਿੱਚ ਥੋੜ੍ਹੇ ਜੋ ਸ਼ੁਰੂ ਕਰਤੇ ਐਕਟਿਵ ਦੋ ਹਜ਼ਾਰ ਬਾਈ ਚ ਆਪਣੀ ਸਰਕਾਰ ਬਣਾਵਾਂਗੇ।
ਨਹੀਂ, ਆਪਾਂ ਜਿਸ ਤਰ੍ਹਾਂ ਚੱਲ ਹੋ ਕਿਉਂਕਿ
ਉਸ ਤੋਂ ਬਾਅਦ ਲੋਕਾਂ ਨੇ ਇਹਨਾਂ ਨੇ ਆਪਣਾ ਫੋਨ ਤੇ ਆਨਲਾਈਨ ਜੁੜਨਾ ਵੀ ਸ਼ੁਰੂ ਕੀਤੇ। ਇੱਕ ਦਿਨ ਦੇ ਵਿੱਚ ਇਹਨਾਂ ਨੇ ਬਹੁਤ ਕੁਝ ਕਿਹਾ ਵੀ ਸਾਡੇ ਨਾਲ ਪਤਾ ਨਹੀਂ ਕਿੰਨੇ ਲੱਖਾਂ ਦੇ ਵੀ ਜੁੜ ਗਏ, ਪਰ ਬਾਅਦ ਦੇ ਵਿੱਚ ਕਹਾਣੀ ਹੁਣ ਜਦੋਂ ਜਿਉਂ ਜਿਉਂ ਇਹ ਆ ਰਿਹਾ ਉਹ ਤਾਂ ਉਹ ਚੀਜ਼ ਵੈਸੇ ਦੀ ਵੈਸੇ ਹੁੰਦੀ ਆ ਰਹੀ ਹੈ, ਸਗੋਂ ਵੈਸੇ ਨਾ ਹੋ ਕੇ ਵੀ ਜਿਹੜਾ ਜੋ ਸੀਗਾ ਲੋਕਾਂ ਦੇ ਵਿੱਚ ਵੋਟ ਪਾਉਣ ਦਾ ਜਾਂ ਆਮ ਆਦਮੀ ਪਾਰਟੀ ਨਾਲ ਜੁੜਨ ਦਾ, ਹੁਣ ਉਹ ਸਿਰਫ ਘਰਾਂ 'ਚ ਬੈਠੇ ਇਹ ਦੇਖਦੇ ਵੀ ਥਰਡ ਫਰੰਟ ਕਿਵੇਂ ਬਣੂ ਤੇ ਕਿਹੜਾ ਬਣੂ, ਕਿਸ ਤਰ੍ਹਾਂ ਦਾ ਬਣੂ।
ਉਹ ਜਿਸ ਘਰਾਂ 'ਚ ਬੈਠੇ ਇਹ ਦੇਖਦੇ ਸਾਡੇ
ਜੇ ਥਰਡ ਫਰੰਟ ਬਣਾ ਸਕਦੇ ਨੇ ਤਾਂ ਆਪਣੇ ਬੰਦਿਆਂ ਨੂੰ ਆਪਣੇ ਨਾਲ ਜੋੜ ਸਕਦੇ ਨੇ ਬਿਨਾਂ ਕਿਸੇ ਸਵਾਰਥ ਤੋਂ, ਤਾਂ ਮੇਰੇ ਖਿਆਲ 'ਚ ਇਹ ਕੁਝ ਕਾਮਯਾਬ ਹੋ ਜਾਣਗੇ।
ਇਹ ਸਰਕਾਰ ਆਪਣੇ ਸਕਦੇ ਨੇ ਬਿਨਾਂ ਕਿਸੇ ਤੋਂ।
ਨਹੀਂ ਤਾਂ ਫਿਰ ਜਿਵੇਂ ਪਹਿਲਾਂ ਅਕਾਲੀ ਕਾਂਗਰਸ ਦੇ ਮਿਲ ਕੇ ਅਕਾਲੀ ਦਲ ਆਮ ਆਦਮੀ ਪਾਰਟੀ ਨੂੰ ਬਣਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਸਰਕਾਰ ਕਾਂਗਰਸ ਬਣਾ ਲਈ, ਇਸ ਤਰ੍ਹਾਂ ਹੀ ਫਿਰ ਮੈਨੂੰ ਲੱਗਦਾ ਕਿਤੇ ਦੋਨੇ ਪਾਰਟੀਆਂ ਮਿਲ ਕੇ ਫਿਰ ਦੁਬਾਰਾ ਆਪਣਾ ਬਣਾਇਆ ਜਾਏ।
ਦੋਨੇ ਪਾਰਟੀਆਂ ਮਿਲ ਕੇ ਫਿਰ ਦੁਬਾਰਾ ਕਰਨਾ
ਇਸ ਲਈ ਮੈਂ ਕਹਿੰਦਾ ਵੀ ਇਹਨਾਂ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤੇ ਸਰਦਾਰ ਜਰਨੈਲ ਸਿੰਘ ਅਧਿਕਾਰੀ ਲਾਏ ਨੇ ਉਹਨਾਂ ਨੂੰ ਇਹ ਮਿਲ ਕੇ ਉਹ ਕਹਿੰਦੇ ਨੇ ਕਿ ਅਸੀਂ ਸਭ ਕੁਝ ਕਰ ਰਹੇ ਹਾਂ, ਕਰ ਰਹੇ ਹਾਂ, ਕਰ ਰਹੇ ਹਾਂ।
ਜਿੱਥੇ ਕਹਿੰਦਾ ਆਮ ਆਦਮੀ ਪਾਰਟੀ ਖਾਸ ਕਰਕੇ ਉਹਨਾਂ ਨੂੰ ਕੇ
ਪਿਛਲੇ ਦੋ ਹਜ਼ਾਰ ਸਤਾਰਾਂ ਵਿੱਚ ਵੀ ਇਹੀ ਚੀਜ਼ਾਂ ਰਿਪੀਟ ਹੋ ਰਹੀਆਂ ਸੀ ਕਿ ਅਸੀਂ ਬਹੁਤ ਸਾਰੇ ਬੰਦਿਆਂ ਨੂੰ ਨਾਲ ਲਿਆ ਰਹੇ ਹਾਂ, ਕੋਈ ਦਿੱਕਤ ਨਹੀਂ ਆ।
ਬਹੁਤ ਸਾਰੇ ਬੰਦੇ ਸਾਹਮਣੇ ਆ
ਇਸ ਵਿੱਚ ਟਿਕਟਾਂ ਦੇਣ ਨੂੰ ਵੀ ਉਹਨਾਂ ਕੋਲੇ ਫਿਰ ਪੈਸੇ ਲੈ ਕੇ ਦੇ ਕੇ ਜਾਂ ਪੈਸੇ ਫਰੀ ਜਿਹੜੀਆਂ ਟਿਕਟਾਂ ਵੇਚੀਆਂ ਗਈਆਂ ਨੇ, ਮੁੜ ਕੇ ਉਹ ਪੁਰਾਣੀ ਪਾਰਟੀ ਵਾਲੇ ਬਾਕੀ ਪਾਰਟੀ ਜਿਹੜੇ ਦੂਜੀ ਪਾਰਟੀ ਤੋਂ ਸਾਰੇ ਉੱਥੇ ਸੀ ਉਹ ਲਿਆਉਂਦੇ।
ਲੈ
ਇਸ ਤਰ੍ਹਾਂ ਹੀ ਲੋਕ ਸਭਾ ਇਲੈਕਸ਼ਨ ਵਿੱਚ ਵੀ ਇਹ ਵੀ ਹੋਇਆ। ਇਹਨਾਂ ਪਹਿਲਾਂ ਕਹਿੰਦੇ ਖਹਿਰਾ ਸਾਹਿਬ ਦਾ ਇੱਕੋ ਇੱਕ ਡਿਮਾਂਡ ਆ ਕਿ ਅਸੀਂ ਆਪਣਾ ਖੁਦ ਬਣਾਉਣਾ ਚਾਹੀਦਾ ਪੰਜਾਬ ਨੂੰ, ਆਪਣੇ ਮਸਲਿਆਂ ਦੇ ਹਿਸਾਬ ਨਾਲ ਇੱਕ ਕਮੇਟੀ ਬਣਾਉਣੀ ਚਾਹੀਦੀ, ਉਹਦਾ ਚਾਹੇ ਉਹ ਕੇਜਰੀਵਾਲ ਸਾਹਿਬ ਹੀ ਹੋਵੇ।
ਇਹਨਾਂ ਪਹਿਲਾਂ ਕਹਿੰਦੇ ਖਹਿਰਾ ਸਾਹਿਬ ਇੱਕੋ ਆਪਣਾ ਖੁਦ ਆਪਣੇ ਬੰਦਿਆਂ ਦੇ ਸਾਹਮਣੇ ਕਮੇਟੀ ਚਾਹੀਦੀ, ਉਹਦੇ
ਪਰ ਜਿਹੜੇ ਭਗਵੰਤ ਸਾਹਿਬ ਮਾਨ ਜੀ ਬਣ ਨਹੀਂ ਦਿੰਦੇ।
ਪਰ ਜਿਹੜਾ ਭਗਵੰਤ
ਉਹ ਜਿਸ ਟਾਈਮ ਇਹਨਾਂ ਨੇ ਇਹ ਚੀਜ਼ ਖਹਿਰਾ ਸਾਹਿਬ ਨੂੰ ਉਠਾਈ, ਉਹਨਾਂ ਨੇ ਆਪਣੇ ਵੀਹ ਇੱਕੀ ਮੈਂਬਰ ਲਿਆ ਕੇ ਇਹਨਾਂ ਨੇ ਇੱਕ ਕਮੇਟੀ ਬਣਾਈ ਜਿਹਦੇ ਐਮਐਲਏ ਤੇ ਉਹ ਰਾਜ ਬਣਾ ਤੇ ਅਖੀਰੀ ਪੰਜ ਮੈਂਬਰ ਜਿਹੜੇ ਐਮਪੀ ਸੀਗੇ ਜਿਹਨੇ ਇਲੈਕਸ਼ਨ, ਉਹਨਾਂ ਨੇ ਪੰਜ ਆਪਣੇ ਐਮਪੀ ਡਿਕਲੇਅਰ ਵੀ ਕਰਤੇ, ਕਹਿੰਦੇ ਜੀ
ਜਿਸ ਟਾਈਮ ਇਹ ਉਹਨੇ ਪੰਜ ਆਪਣੇ ਡਿਕਲੇਅਰ ਵੀ ਕਰਦੇ ਕਹਿੰਦੇ
ਸਾਡਾ ਦਿੱਲੀ ਨਾਲ ਕੋਈ ਲੈਣਾ ਦੇਣਾ ਨਹੀਂ। ਫਿਰ ਹੀ ਬਾਕੀ ਦੇ ਜਿਹੜੇ ਅੱਠ ਐਮਐਲਏ ਸੀ ਉਹ ਦਿੱਲੀ ਦੀ ਡਿਕਲੇਅਰ ਹੋਏ। ਅਖੀਰੀ ਫੜ ਕੇ ਢਿੱਲੋਂ ਸਾਹਿਬ ਉਹਨਾਂ ਉਹਨਾਂ ਦੇ ਘਰ ਵਾਲੀ ਟਿਕਟ ਦਿੱਤੀ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਤੋਂ, ਉਸ ਤੋਂ ਬਾਅਦ ਉਹਨਾਂ ਨੂੰ ਚੇਂਜ ਕਰਕੇ ਜਦੋਂ ਤਾਂ ਹੀ ਆਪਣਾ ਚੰਡੀਗੜ੍ਹ ਦੀ ਟਿਕਟ ਉਹਨਾਂ ਨੇ ਆਪਣੇ ਧਵਨ ਸਾਹਿਬ ਨੂੰ ਦਿੱਤੀ। ਕਿਉਂਕਿ ਇਹਨਾਂ ਕੋਲ ਵਿੱਚ ਫਿਰ
ਬਿਲਕੁਲ ਤੁਹਾਡੀ ਗੱਲ ਸਹੀ ਹੈ। ਹਾਂ ਹਰਜੀਤ ਜੀ, ਤੁਹਾਡੀ ਗੱਲ ਸਹੀ ਹੈ, ਬਿਲਕੁਲ ਕੋਈ ਕੰਸਿਸਟੈਂਸੀ ਰਹੀ ਨਹੀਂ ਹੈ।
ਸਹੀ ਹੈ। ਹਾਂ, ਅਜੇ ਤੁਹਾਡੀ ਕੋਲ ਸਹੀ ਬਿਲਕੁਲ ਕੋਈ ਕੰਸਿਸਟੈਂਸੀ ਰਹੀ ਨਹੀਂ,
ਟਿਕਟ ਦੇਣ ਵੇਲੇ ਕੋਈ ਸਿਲੈਕਸ਼ਨ ਕ੍ਰਾਈਟੇਰੀਆ ਠੀਕ ਰਹੀ ਨਹੀਂ ਹੈ, ਇਸੇ ਕਰਕੇ ਉਹਨਾਂ ਨੇ ਆਪਦੀ ਸਰਕਾਰ ਬਣਦੇ ਬਣਦੇ ਗਵਾ ਲਈ।
ਇਲੈਕਸ਼ਨ ਕ੍ਰਾਈਟੇਰੀਆ ਠੀਕ ਰਹੀ ਨਹੀਂ, ਇਸੇ ਕਰਕੇ ਉਹਨਾਂ ਦੀ ਆਪਣੀ ਸਰਕਾਰ ਬਣਦੇ ਬਣਦੇ ਅੱਜ ਅਸੀਂ ਚਰਚਾ ਕੀਤੀ ਕਿ ਦੋ ਹਜ਼ਾਰ ਬਾਈ ਵਿੱਚ ਕਿਸ ਦੀ ਸਰਕਾਰ ਬਣੇਗੀ, ਤੇ ਤੁਹਾਡੇ ਸਾਰੇ ਵਿਚਾਰ ਸਾਂਝੇ ਕਰਕੇ, ਪੰਜਾਬ ਦੇ ਨਾਲ ਤੇ ਘੁੰਮਣ ਸਾਹਿਬ ਨਾਲ ਵਿਚਾਰ ਸਾਂਝੇ ਕਰਕੇ ਤੇ ਗੱਲ ਬਿਲਕੁਲ ਤੌਰ ਤੇ ਉੱਪਰ ਸਾਹਮਣੇ ਆਈ ਕਿ ਹਜੇ ਤੱਕ ਕਲੈਰਿਟੀ ਲੀਡਰਸ਼ਿਪ ਕ੍ਰਾਈਸਿਸ ਹੈ, ਕੋਈ ਵੀ ਪਾਰਟੀ ਉਹ ਜਿੰਨਾ ਚਿਰ ਆਪਣੇ ਦੂਸਰੇ ਵਰਕਰ ਤੇ ਲੀਡਰਾਂ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰਦੀ, ਤੇ ਲੋਕਾਂ ਦੇ ਵਿੱਚ ਦੁਬਾਰਾ ਜਾਣ ਦੀ ਜੋ ਹਿੰਮਤ ਨਹੀਂ ਕਰ ਸਕਦੇ, ਕਿਉਂਕਿ ਲੋਕ ਸਵਾਲ ਪੁੱਛਣਗੇ।
ਅੱਜ ਅਸੀਂ ਚਰਚਾ ਕੀਤੀ ਕਿ ਦੋ ਹਜ਼ਾਰ ਬਾਈ ਵਿੱਚ ਕਿਸ ਦੀ ਸਰਕਾਰ ਬਣੇਗੀ, ਤੇ ਤੁਹਾਡੇ ਸਾਰਿਆਂ ਨਾਲ ਵਿਚਾਰ ਸਾਂਝੇ ਕਰਕੇ, ਖਜ਼ਾਨ ਸਿੰਘ ਜੀ ਨਾਲ, ਹਰਜੀਤ ਸਿੰਘ ਜੀ ਨਾਲ ਤੇ ਘੁੰਮਣ ਸਾਹਿਬ ਨਾਲ ਵਿਚਾਰ ਸਾਂਝੇ ਕਰਕੇ ਇਹ ਗੱਲ ਬਿਲਕੁਲ ਨਿਸ਼ਚਿਤ ਤੌਰ ਤੇ ਉੱਭਰ ਕੇ ਸਾਹਮਣੇ ਆਈ ਹੈ ਕਿ ਹਜੇ ਤੱਕ ਕਲੈਰਿਟੀ ਕੋਈ ਨਹੀਂ ਹੈ, ਲੀਡਰਸ਼ਿਪ ਕ੍ਰਾਈਸਿਸ ਹੈ ਤੇ ਕੋਈ ਵੀ ਪਾਰਟੀ ਜਿੰਨਾ ਚਿਰ ਆਪਦੇ ਰੁੱਸੇ ਹੋਏ ਵਰਕਰ ਤੇ ਲੀਡਰਾਂ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰਦੀ, ਤੇ ਸ਼ਾਇਦ ਉਹ ਲੋਕਾਂ ਦੇ ਵਿੱਚ ਦੁਬਾਰੇ ਜਾਣ ਦੀ ਜੋ ਹਿੰਮਤ ਨਹੀਂ ਕਰ ਸਕਦੀ, ਕਿਉਂਕਿ ਲੋਕ ਸਵਾਲ ਚੁੱਕਣਗੇ। ਅਜੇ ਤੱਕ ਸਵਾਲ ਸਿਰਫ ਕਾਂਗਰਸ ਤੇ ਅਕਾਲੀ ਦਲ ਨੂੰ ਪੁੱਛੇ ਜਾਂਦੇ ਸੀ ਦੋ ਹਜ਼ਾਰ ਸਤਾਰਾਂ ਤੱਕ, ਪਰ ਹੁਣ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਪੁੱਛੇ ਜਾਣਗੇ, ਕਿਉਂਕਿ ਸਵਾਲਾਂ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਤੋਂ ਹੁੰਦੀ ਸੀ ਤੇ ਅੱਜ ਆਮ ਆਦਮੀ ਪਾਰਟੀ ਵੀ ਸਵਾਲ ਦੇ ਦੇ ਜਵਾਬ ਦੇਣ ਵਾਲੀ ਥਾਂ ਤੇ ਹੈ ਤੇ ਲੋਕ ਜ਼ਰੂਰ ਸਵਾਲ ਪੁੱਛਣਗੇ।
ਅਜੇ ਤੱਕ ਸਵਾਲ ਸਿਰਫ ਕਾਂਗਰਸ ਤੇ ਅਕਾਲੀ ਦਲ ਨੂੰ ਪੁੱਛੇ ਜਾਂਦੇ ਸੀ ਦੋ ਹਜ਼ਾਰ ਤੱਕ, ਪਰ ਹੁਣ ਆਮ ਪਾਰਟੀ ਨੂੰ ਵੀ ਸਵਾਲ ਪੁੱਛੇ ਜਾਣਗੇ, ਕਿਉਂਕਿ ਸਵਾਲਾਂ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਤੋਂ ਹੁੰਦੀ ਸੀ ਤੇ ਅੱਜ ਆਮ ਆਦਮੀ ਪਾਰਟੀ ਨੂੰ ਸਵਾਲ ਦੇ ਕੇ ਜਵਾਬ ਦੇਣ ਵਾਲੀ ਥਾਂ ਤੇ ਹੈ ਤੇ ਲੋਕ ਜ਼ਰੂਰ ਸਵਾਲ ਪੁੱਛਣਗੇ।
ਆਉਣ ਵਾਲੇ ਸਮੇਂ 'ਚ ਪਾਰੀ ਕਿੱਧਰ ਨੂੰ ਚੱਲਦੀ ਹੈ ਤੇ ਕਿਹੜਾ ਫਰੰਟ ਬਣਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ।
ਆਉਣ ਵਾਲੇ ਸਮੇਂ 'ਚ ਪਾਰੀ ਕਿੱਧਰ ਚੱਲਦੀ ਹੈ ਤੇ ਕਿਹੜਾ ਫਰਕ ਪੈਂਦਾ ਤੇ ਆਉਣ ਵਾਲਾ ਸਮਾਂ ਦੱਸੇਗਾ।
ਅਸੀਂ ਤੁਹਾਨੂੰ ਮੁੜ ਕੇ ਅਪਡੇਟ ਦਿੰਦੇ ਰਹਾਂਗੇ।
ਅਸੀਂ ਤੁਹਾਨੂੰ ਅੱਗੇ ਅਪਡੇਟ ਦਿੰਦੇ ਰਹਾਂਗੇ।
ਅੱਜ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡਾ ਸਾਰਿਆਂ ਦਾ ਸਟਾਰ DisccoverPlus ਦੇਖਣ ਲਈ ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਸ਼ੁਕਰੀਆ ਤੇ ਤੁਹਾਡਾ ਦੇਖਣ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ।
ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ।
ਤੁਹਾਡਾ ਢਿੱਲੋਂ ਸਾਹਿਬ।